ਤੇਰੇ ਡੈਡੀ ਨੇ ਤੀਵੀਂ ਰੱਖੀ ਆ, ਤੂੰ ਤੀਵੀਂ ਰੱਖ ਕੇ ਦਿਖਾ ਹੈ ਜੇ ਬਹੁਤ ਪੁੱਠੀਆਂ ਗੱਲਾਂ ਬੋਲਦੀ ਸੀ ਮਾਂ।
ਅੱਛਾ ਜੀ। ਇਹ ਤਰਨਵੀਰ ਕਹਿੰਦੀ ਹੈ ਵੀ
ਮੈਂ ਤੇਰੀ ਮਾਂ ਬੋਲਦੀ ਆ, ਤੇਰੇ ਨਾਲ ਹਿੰਮਤ ਕਿਉਂ ਨਹੀਂ, ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੀ?
ਅੱਛਾ।
ਆਪਦੀ ਮਾਂ ਨਾਲ ਗੱਲ ਕਰਨ ਦੀ ਹਿੰਮਤ ਨਹੀਂ ਆ ਤੇਰੇ 'ਚ ਆਪਦੀ ਨਾ।
ਅੱਛਾ।
ਮੇਰਾ ਮੁੰਡਾ ਤਾਂ ਪਾਗਲ ਹੋ ਰਿਹਾ ਗਾ, ਜਿਹਦਾ ਅੱਜ ਸਵਾ ਕਿੱਲਾ ਵਾਹਣ ਦਾ ਵਿਕ ਗਿਆ, ਕੋਲੇ ਕੁਛ ਵੀ ਨਹੀਂ ਰਿਹਾ ਹੈਗਾ, ਜਵਾਕ ਨੇ ਪਾਗਲ ਹੋਣਾ ਹੀ ਹੈਗਾ।
ਅੱਛਾ ਜੀ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਪਿੰਡ ਹੀ ਵਗ ਜਾਂਦੀ ਸੀ। ਹਾਂ, 2 ਦਿਨ ਹੀ ਰਹਿੰਦੀ ਸੀ ਇੱਥੇ ਤਾਂ, ਆਥਣ ਨੂੰ ਉਹਨੇ ਪਿੰਡ ਗੇੜਾ ਲਾਉਣਾ ਹੀ ਲਾਉਣਾ ਸੀ।
ਹੂੰ
ਉਹਨਾਂ ਬਾਰੇ ਸੋਚਦੀ ਆ, ਕਹਿੰਦੀ ਮੈਂ ਤੁਹਾਡੇ ਬਾਰੇ ਨਹੀਂ ਸੋਚਦੀ, ਮੈਂ ਤਾਂ ਆਵਦੇ ਮਾਂ ਪਿਓ ਬਾਰੇ ਸੋਚੂ।
ਹੂੰ।
ਫਿਰ ਪੈਸਾ ਵੀ ਆਵਦੇ ਮਾਂ ਪਿਓ ਤੋਂ ਲਵਾ ਕੇ ਵਗ ਜਾਂਦੀ, ਸਾਡਾ ਕਾਹਤੋਂ ਲਵਾ ਕੇ ਗਈ ਆ ਪੈਸਾ? ਹੁਣ ਮੁੰਡੇ ਨੂੰ ਕਹਿੰਦੀ ਜੇ 15 ਲੱਖ ਦੇਵੇਂਗਾ ਤਾਂ ਲੈ ਜਾਊਂ। ਅਸੀਂ 15 ਲੱਖ ਕਿੱਥੋਂ ਦੇਈਏ, ਹੁਣ ਸਾਡੇ ਕੋਲ ਤਾਂ ਘਰ ਰਹਿ ਗਿਆ। ਨਾ ਸਾਨੂੰ ਤਾਂ 1.5 ਸਾਲ ਹੋ ਗਿਆ ਥਾਣੇ ਕਚਹਿਰੀਆਂ 'ਚ ਵੀ ਤੁਰੇ ਫਿਰਦੇ ਹੈਗੇ, ਸਾਨੂੰ ਕੁਛ ਨਹੀਂ, ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਠੀਕ ਆ। ਹਾਂਜੀ।
ਨਾਲੇ ਹੈ ਨਹੀਂ ਸੀ ਡੈਡੀ ਮੈਂ ਤੈਨੂੰ ਠਾਰ ਗੱਡੀ ਲੈ ਕੇ ਦਊਂ, ਮੈਂ ਤੈਨੂੰ ਐਂ ਕਰੂੰ, ਬਾਹਲਾ ਕੁਛ ਕਹਿੰਦੀ ਹੁੰਦੀ ਸੀ। ਮੈਂ ਪਹਿਲਾਂ ਕਹਿੰਦੀ ਹੁੰਦੀ ਸੀ ਮੈਂ ਬਾਹਰਲੀ 'ਚ ਫਸਦੀ ਨਹੀਂ, ਪਤਾ ਨਹੀਂ ਸਾਡੇ ਕੀ ਕਰਮ ਧੱਕਾ ਦੇ ਗਏ, ਮੈਂ ਤਾਂ ਬਾਹਰਲੀ 'ਚ ਫਸ ਗਈ, ਨਾਲੇ ਆਵਦੇ ਜਵਾਕ ਦੀ ਜ਼ਿੰਦਗੀ ਖਰਾਬ ਕਰਤੀ।
ਵੈਸੇ ਤੁਹਾਨੂੰ ਕਾਰਨ ਕੀ ਲੱਗਦਾ ਵੀ ਕਿਉਂ ਇਦਾਂ ਕਰ ਰਹੀ ਹੈ?
ਇਹ ਮਾਵਾਂ ਧੀਆਂ ਦੋਨੇ ਇਹੀ ਸੀ।
ਕੁੜੀ ਦੀ ਮਾਂ ਤੇ
ਹਾਂ, ਉਹ ਦੋਨੇ ਇੱਕੋ ਜੀ ਗੱਲ ਕਰਦੇ ਨੇ ਦੋਨੇ ਜੀ।
ਵੀ ਕੁੜੀ। ਹਾਂਜੀ।
ਸਾਨੂੰ 15 ਜਾਣਿਆਂ ਨੂੰ ਮਾਵਾਂ ਧੀਆਂ ਗੱਲ 'ਚ ਨਹੀਂ ਸੀ ਆਉਣ ਦਿੰਦੀਆਂ ਹੈਗੀਆਂ।
ਅੱਛਾ ਜੀ।
ਤੇ ਫਿਰ ਇਹਨੂੰ ਵੀ ਇਹਦੇ ਡੈਡੀ ਨੂੰ ਕਹਿੰਦੀ ਜੇ ਬੋਲਿਆ ਵੱਧ ਘੱਟ, ਕਹਿੰਦੀ ਤੇਰੇ ਨੱਕ ਤੇ ਮੁੱਕੀ ਮਾਰੂੰਗੀ। ਕਹਿੰਦੀ ਮੁੰਡੇ ਨੇ ਚੋਰੀਆਂ ਬਾਅਦ ਲੱਖ ਰੁਪਈਆ ਉਹਦੇ ਡੈਡੀ ਨੂੰ ਸ਼ੇਰਪੁਰ ਫੜਾ ਕੇ ਆਇਆ। ਇੱਕ ਇਹਨੇ 70,000 ਦਾ ਫੋਨ ਲੈ ਕੇ ਦਿੱਤਾ, ਫਿਰ ਇਹਨੇ 20,000 ਦੇ ਕੱਪੜੇ ਲੈ ਕੇ ਦਿੱਤੇ ਬਰਨਾਲੇ ਤੋਂ।
ਅੱਛਾ ਜੀ। ਅੱਛਾ।
ਖੁਦ ਉਹਦੀ ਮੰਮੀ ਇੱਥੇ ਆ ਕੇ ਨਾਲ ਗਈ ਹੈ ਗੱਡੀ 'ਚ,
ਅੱਛਾ ਜੀ। ਅੱਛਾ ਜੀ।
ਦਿਖਦੀ ਪਾਉਣੇ ਆ ਪਾਉਣੇ ਆ। ਅਸੀਂ ਕਿਸੇ ਚੀਜ਼ ਦੀ ਉਹਨੂੰ ਕਿਤੇ ਕਮੀ ਨਹੀਂ ਸੀ ਛੱਡੀ ਹੈਗੀ। ਖਬਰ ਸਾਡੇ ਨਾਲ ਉਹ ਐਂ ਕਾਹਤੋਂ ਕਰ ਗਿਆ ਐਡਾ ਵੱਡਾ ਧੋਖਾ।
ਅੱਛਾ। ਚਲੋ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅੱਜ ਦਿਲ ਦੁਖ ਰਿਹਾ ਵੀ।
ਹਾਂ ਦਿਲ ਦੁਖ ਰਿਹਾ ਸੀ ਤਾਂ ਟੈਨਸ਼ਨ 'ਚ ਸਾਰਾ ਟੱਬਰ ਸਾਡੇ ਤਾਂ ਰੋਜ਼। ਹਾਂ, ਮੇਰੇ ਮੁੰਡੇ ਬਾਰੇ ਸਾਰੇ ਪਿੰਡ 'ਚ ਪੁੱਛਿਆ ਜਾਵੇ ਵੀ ਮੁੰਡਾ ਖਾਏ ਜਾਗਾ, ਤੇ ਗਲਮੇ 'ਚ ਹੱਥ ਪਾ ਲੈਂਦੀ ਸੀ ਮੁੰਡੇ ਦੇ।
ਅੱਛਾ।
ਅਸੀਂ ਫੇਰ ਵੀ ਅੰਦਰੋਂ ਅੰਦਰ ਹੀ ਮੈਂ ਕਹਿ ਦਿੰਦੀ ਚੱਲ ਕੋਈ, ਤਰਨਵੀਰ ਪਾ ਲੈਂਦੀ ਸੀ ਇਹਦੇ ਮੇਰੇ ਬੇਟੇ ਦੇ ਹੱਥ ਪਾ ਲੈਂਦੀ।
ਨਹੀਂ, ਤਰਨਵੀਰ ਇਹਦੇ ਗਲ ਵਿੱਚ ਹੱਥ ਪਾ ਲੈਂਦੀ ਸੀ।
ਇਹਦੇ ਚਾਚੇ ਦਾ ਮੁੰਡਾ ਫੌਜੀ ਸੀਗਾ ਉੱਥੇ, ਜਦੋਂ ਆਏ ਸੀਗੇ ਇੱਥੇ ਉਹਨਾਂ ਨੇ ਸਾਨੂੰ ਖੁਦ ਕਹਿਤਾ ਸੀ ਵੀ ਇਹ ਕੁੜੀ ਮਾਡਲ ਆ, ਤੁਹਾਡੇ ਬੱਸ ਨਾਲ ਹੀ ਨਹੀਂ ਹੈਗੀ।
ਅੱਛਾ ਜੀ।
ਅਸੀਂ ਫੇਰ ਵੀ ਉੱਥੇ ਚੁੱਪ ਕਰ ਗਏ।
ਅੱਛਾ ਜੀ।
ਇੱਕ ਗੱਲ ਇਹ ਵੀ ਨਿਕਲ ਕੇ ਆਈ ਹੈ ਵੀ ਉੱਥੇ ਕੋਈ ਹੋਰ ਮੁੰਡਾ ਹੈ ਜਿਹਦੇ ਨਾਲ ਇਹ ਰਹਿ ਰਹੀ ਆ।
ਹਾਂ, ਉਹਦੇ ਨਾਲ ਰਹਿ ਰਹੀ, ਉਹ ਤੋਂ ਗਾਲਾਂ ਕਢਵਾਉਂਦੀ ਹੈ ਸਾਨੂੰ।
ਉਹ ਤੋਂ ਗਾਲਾਂ ਕਢਵਾ ਤੇ
ਆਹ ਗੱਲ ਵੀ ਹਾਲੇ ਤਾਂ ਤੂੰ ਜਿਉਂਦਾ ਫਿਰਦਾ, ਕਹਿੰਦੀ ਐਂ ਬੋਲੀ।
ਅੱਛਾ ਜੀ।
ਗਰੀਬੀ ਲਿਆਤੀ, ਸਵਾ ਕਿੱਲਾ ਜ਼ਮੀਨ ਦਾ ਜਿਹਦਾ ਵਿਕ ਜੇ ਅੱਜ ਜੀ ਕੋਲੇ ਕਿਹੜਾ ਦੇਖੀ ਜਾਂਦੀ ਹੈ ਜ਼ਮੀਨ ਸਾਥੋਂ।
ਹਾਂਜੀ ਹਾਂਜੀ, ਬਿਲਕੁਲ।
ਕਹਿੰਦੇ ਵੀ ਜਿਹੜਾ ਕੋਈ ਉਹਦੀ ਲਾਈਫ 'ਚ ਕੋਈ ਮੁੰਡਾ ਹੈਗਾ, ਉਹਦੇ ਨਾਲ ਕਰਾ ਲੇ ਵਿਆਹ, ਅਸੀਂ ਤਾਂ ਐਂ ਵੀ ਕਹਿੰਦੇ ਹਾਂ।
ਹੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦਰਸ਼ਕੋ, ਬਰਨਾਲਾ ਦੇ ਪਿੰਡ ਕਰਮਗੜ੍ਹ 'ਚ ਬੈਠੇ ਆਂਗੇ ਤੇ ਇਹ ਉਸ ਪਰਿਵਾਰ ਕੋਲੇ ਬੈਠੇ ਹਾਂ ਦਰਸ਼ਕੋ। ਇਹ ਕੈਨੇਡਾ ਦੇ ਆਪਾਂ ਬਹੁਤ ਸਾਰੇ ਕੇਸ ਇਹੋ ਜਿਹੇ ਸੁਣੇ ਨੇ ਜਿੱਥੇ ਬਹੁਤ ਸਾਰੀਆਂ ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ ਨੇ, ਪਹਿਲਾਂ ਪੈਸੇ ਲਵਾ ਲੈਂਦੀਆਂ ਇੱਕ ਪਰਿਵਾਰ ਤੋਂ ਤੇ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੀ ਸਾਰ ਨਹੀਂ ਲੈਂਦੀਆਂ ਤੇ ਨਾ ਹੀ ਆਪਣੇ ਹਸਬੈਂਡ ਨੂੰ ਇੱਧਰੋਂ ਬਾਹਰ ਬੁਲਾਉਂਦੀਆਂ। ਤੇ ਉਹਦੇ ਤਹਿਤ ਅੱਜ ਅਸੀਂ ਇਸ ਪਰਿਵਾਰ ਕੋਲੇ ਪਹੁੰਚੇ ਹਾਂ। ਇਸ ਪਰਿਵਾਰ ਨਾਲ ਮਤਲਬ ਜਿਹੜੀ ਬੇਇਨਸਾਫੀ ਹੋ ਰਹੀ ਹੈ ਉਹ ਤੋਂ ਤੁਹਾਨੂੰ ਜਾਣੂ ਕਰਵਾਉਣੇ ਆ। ਸਾਡੇ ਨਾਲ ਨੇ ਮੁੰਡੇ ਦੇ ਮਾਤਾ ਜੀ ਨੇ। ਤੇ ਮਾਤਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਨੇ ਮਤਲਬ ਵਿਆਹ ਕੀਤਾ ਸੀਗਾ, ਤੁਹਾਡੇ ਬੇਟੇ ਦਾ ਕੀ ਨਾਮ ਹੈ ਜੀ?
ਹਾਂਜੀ, ਜਗਦੀਪ ਸਿੰਘ ਹੈ ਜੀ।
ਜਗਦੀਪ ਸਿੰਘ।
ਹਾਂਜੀ।
ਤੇ ਕਿਹੜੇ ਸਾਲ 'ਚ ਮਾਤਾ ਜੀ ਵਿਆਹ ਹੋਇਆ ਸੀਗਾ?
2022 ਚ।
2022 'ਚ,
ਹਾਂਜੀ, 10ਵਾਂ ਮਹੀਨਾ 3 ਤਰੀਕ।
10ਵਾਂ ਮਹੀਨਾ 3 ਤਰੀਕ।
ਹਾਂਜੀ।
ਤੇ ਤੁਸੀਂ ਵਿਆਹ ਕਰ ਲੈਂਦੇ ਹੋ?
ਹਾਂਜੀ।
ਨਾਰਮਲ ਵਿਆਹ ਹੁੰਦਾ?
ਨਾ ਜੀ, ਵਧੀਆ ਵਿਆਹ ਕੀਤਾ। ਉਹਦਾ ਪਿਓ ਜਿੱਦੇ ਸਾਡੇ ਘਰੇ ਰਿਸ਼ਤਾ ਕਰਨ ਆਇਆ ਸੀ, ਕਹਿੰਦਾ ਮੇਰੇ ਕੋਲੇ ਕੁੜੀ ਤੇ ਬੈਂਡ ਹੈਗੀ ਵੀ ਤੀਜੀ ਚੀਜ਼ ਨਹੀਂ ਮੇਰੇ ਕੋਲੇ।
ਹਾਂਜੀ ਜੀ। ਅੱਛਾ ਜੀ। ਹਾਂ,
ਅਸੀਂ ਆਖਿਆ ਚੱਲ ਸਾਨੂੰ ਸਾਰਾ ਕੁਝ ਮਨਜ਼ੂਰ ਹੈ, ਵੀ ਅਸੀਂ ਬਾਹਰ ਜਾਣ ਤੇ ਵੀ ਸਾਰਾ ਪੈਸਾ ਲਾਇਆ, ਵੀ ਵਿਆਹ ਤੇ ਵੀ ਸਾਰਾ ਅਸੀਂ ਲਾਇਆ ਗਾ।
ਠੀਕ ਹੈ ਜੀ। ਹਾਂਜੀ।
ਤੇ ਉਦੋਂ ਬਾਅਦ ਹੁਣ ਕਹਿੰਦੇ ਵੀ ਅਸੀਂ ਤੁਹਾਡਾ ਮੁੰਡਾ ਲੈ ਕੇ ਨਹੀਂ ਜਾਣਾ, ਮਾਂ ਪਿਓ ਕਹਿੰਦੇ, ਨਾਲੇ ਕੁੜੀ ਕਹਿੰਦੀ।
ਹੂੰ। ਕੁੜੀ ਤੁਹਾਡੇ ਨਾਲ ਗੱਲ ਕਰਦੀ ਜੀ ਹੁਣ?
ਪਹਿਲਾਂ ਕਰਦੀ ਸੀ ਜੀ, ਹੁਣ 2-3 ਮਹੀਨੇ ਹੋ ਗਏ, ਹੁਣ ਨਹੀਂ ਕਰਦੀ ਹੈਗੀ।
ਕੁੜੀ ਦਾ ਨਾਮ ਕੀ ਦੱਸਿਆ?
ਤਰਨਵੀਰ ਕੌਰ।
ਤਰਨਵੀਰ ਕੌਰ, ਕੈਨੇਡਾ 'ਚ ਰਹਿ ਰਹੀ ਹੈ ਜਿਹੜੀ ਕਿ ਹੁਣ ਸਰੀ 'ਚ ਰਹਿ ਰਹੀ ਹੈਗੀ, ਨਾ ਹੀ ਤੁਹਾਡੇ ਬੇਟੇ ਨਾਲ ਗੱਲ ਕਰਦੀ ਹੈ।
ਹਾਂਜੀ। ਹਾਂ, ਕੈਨੇਡਾ ਸਰੀ ਚ ਰਹਿੰਦੀ ਹੈ ਜੀ। ਹਾਂਜੀ। ਨਾ, ਬੇਟੇ ਨਾਲ ਵੀ ਨਹੀਂ ਕਰਦੀ ਜੀ।
ਤੇ ਕਿੰਨੇ ਪੈਸੇ ਲੱਗੇ ਸੀ ਮਾਤਾ ਜੀ?
ਸਾਡਾ ਬਾਹਰ ਜਾਣ ਤੇ ਸਾਡਾ ਲੱਗਿਆ ਹੋਇਆ 20 ਲੱਖ ਰੁਪਈਆ।
20 ਲੱਖ ਰੁਪਇਆ।
ਹਾਂਜੀ।
ਤੇ ਬਾਕੀ ਵਿਆਹ ਤੇ
ਬਾਕੀ ਵਿਆਹ ਤੇ ਲਾਏ ਨੇ। ਕੱਲੀ ਉਹਨਾਂ ਨੇ ਜਹਾਜ਼ ਦੀ ਟਿਕਟ ਲਾਈ, ਉਹ ਵੀ ਉਹਨਾਂ ਨੇ ਚੋਰੀਓਂ ਚੜਾਈ ਸੀਗੀ।
ਚੋਰੀਓਂ ਮਤਲਬ ਕੈਨੇਡਾ ਭੇਜਤੀ।
ਹਾਂ, ਚੋਰੀਓਂ ਕੈਨੇਡਾ ਭੇਜਤੀ, ਸਾਨੂੰ ਦੱਸਿਆ ਨਹੀਂ ਹੈਗਾ। ਸਾਨੂੰ ਕਹਿੰਦੀ ਮੈਂ 3 ਤਰੀਕ ਨੂੰ ਜਾਣਾ, ਬਾਗ 24 ਤਰੀਕ ਨੂੰ ਗਈ।
ਅੱਛਾ, ਵੀ ਮਤਲਬ
ਮੁੰਡੇ ਦੇ ਤਾਂ ਵਿਆਹ ਦੇ ਵੀ ਨਹੀਂ ਲਾਏ ਵਿੱਚ।
ਸਾ
ਅੱਛਾ ਜੀ,
ਮੁੰਡੇ ਦੇ ਵਿਆਹ ਦੇ ਪ੍ਰੂਫ ਲੱਗੇ ਨਹੀਂ ਵਿੱਚ।
ਮੁੰਡੇ ਦੇ ਵਿਆਹ ਦੇ ਪ੍ਰੂਫ।
ਨਾ, ਪਿਓ ਦੇ ਪ੍ਰੂਫਾਂ ਤੇ ਗਈ ਹੈ।
ਅੱਛਾ, ਮਤਲਬ
ਪੈਸਾ ਸੀ ਲਾਇਆ।
ਹਾਂਜੀ, ਪੈਸਾ ਇਹਨਾਂ ਤੋਂ ਲਵਾਇਆ ਸਰ।
ਠੀਕ ਹੈ, ਠੀਕ ਹੈ, ਮਤਲਬ ਪੈਸਾ ਇਹਨਾਂ ਤੋਂ ਲਵਾਇਆ ਹੈਗਾ।
ਹਾਂਜੀ।
ਉਹ ਪ੍ਰੂਫ ਨਾ ਲਾਉਣ ਦਾ ਕਾਰਨ ਜੀ ਵੀ
ਨਾਲ ਕਹਿੰਦੀ ਵੀ ਹਜੇ ਉਮਰ ਛੋਟੀ ਹੈ, ਕਹਿੰਦੀ ਮੁੰਡੇ ਦੀ ਵੀ 21 ਦਾ ਹੋਇਆ ਨਹੀਂ ਸੀ ਪੂਰਾ।
ਮੁੰਡੇ ਦੀ।
5 ਮਹੀਨੇ ਘੱਟ ਸੀ,
ਅੱਛਾ ਅੱਛਾ ਅੱਛਾ, 5 ਮਹੀਨੇ ਘੱਟ ਸੀਗੇ।
ਹਾਂ,
5 ਮਹੀਨੇ ਘੱਟ ਸੀ ਉਮਰ। ਕਹਿੰਦੀ ਤੀ ਮੈਂ 10ਵੇਂ ਮਹੀਨੇ ਆਊਂ, ਜਦੋਂ ਅਸੀਂ ਜੱਟ ਕੋਲੇ ਸੰਗਰੂਰੋਂ ਫਾਈਲ ਲਾਈ ਆ, ਵੀ 10ਵਾਂ ਮਹੀਨਾ ਤਾਂ ਦੁਬਾਰੇ ਵੀ ਆ ਗਿਆ।
ਹਾਂਜੀ। ਹੂੰ।
ਉਦੋਂ ਕਹਿੰਦੀ ਮੈਂ 10ਵੇਂ ਮਹੀਨੇ ਆਊਂ ਵਾਪਸ, ਵੀ ਮੈਂ ਕੋਰਟ ਮੈਰਿਜ ਉਦੋਂ ਕਰਾ ਦੂੰ।
ਕੋਰਟ ਵਾਲਾ ਵਿਆਹ ਕਰਿਆ ਨਹੀਂ ਸੀ।
ਫੇਰ ਆਈ ਨਹੀਂ ਹੈਗੀ ਜੀ। ਫਿਰ ਸਾਨੂੰ ਕਹਿੰਦੀ 15 ਲੱਖ ਹੋਰ ਦਿਓ। ਅਸੀਂ ਪਹਿਲਾਂ ਸਵਾ ਕਿੱਲਾ ਜ਼ਮੀਨ ਦਾ ਵੇਚ ਕੇ ਲਾਤਾ ਸੀ, 15 ਲੱਖ ਕਿੱਥੋਂ ਲਾਈਏ ਹੋਰ?
ਮਤਲਬ ਤੁਸੀਂ ਨੇ ਸਵਾ ਕਿੱਲਾ ਜ਼ਮੀਨ ਦਾ ਵੇਚਤਾ ਬਾਹਰ ਭੇਜਣ ਦੀ ਮੁੰਡੇ ਨੂੰ, ਤੇ ਉਹ ਕੁੜੀ ਤੇ ਲਾਤੇ ਪੈਸੇ।
ਜ਼ਮੀਨ ਦਾ, ਹਾਂ, ਵੇਚਤਾ ਸੀ ਬਾਹਰ ਭੇਜਣ ਤੇ। ਹਾਂਜੀ, ਕੁੜੀ ਤੇ ਲਾਤੇ ਸੀ ਜੀ।
ਤੇ
ਉਸ ਤੋਂ ਬਾਅਦ ਵੀ 2 ਲੱਖ ਰੁਪਈਆ ਵਾਂਗੂ ਇਹਨੇ ਲੈ ਲਿਆ।
ਅੱਛਾ ਜੀ।
ਸਾਰੇ ਇਹਨਾਂ ਨੇ ਕੱਪੜੇ ਲੀੜਾ ਭੇਜਿਆ ਬਾਅਦ ਚ, ਕਿਰ ਤਾਂ ਚੋਰੀਓਂ ਵਗ ਗਈ।
ਮੋਬਾਇਲ
ਲੈਪਟਾਪ ਲੈ ਕੇ ਦਿੱਤਾ ਇਹਨਾਂ ਨੇ, ਲੱਖ 1.5 ਲੱਖ ਦਾ, ਉਹ 2-2.5 ਲੱਖ ਉਦੋਂ ਬਾਅਦ ਭੇਜਤਾ।
ਇੱਕ ਫੋਨ।
ਉਹ ਮਤਲਬ ਇਹ ਪਰਿਵਾਰ ਨੇ ਲੈ ਕੇ ਦਿੱਤਾ।
ਹਾਂ, ਵੜਿਆ ਲਿਆ ਸੀ ਬਾਅਦ ਚ ਇਹਨਾਂ ਨੂੰ ਵੀ ਮੈਂ ਮੁੰਡੇ ਨੂੰ ਲੈ ਕੇ ਜਾਊਂ, ਮੈਂ ਆਉਂਗੀ ਦੁਬਾਰੇ ਵੀ ਵਿਆਹ ਕਰਾ ਕੇ ਕੋਰਟ ਮੈਰਿਜ ਵੀ ਫੇਰ ਲੈ ਕੇ ਜਾਊਂਗੀ।
ਅੱਛਾ ਜੀ। ਦੁਬਾਰੇ ਵਾਪਸ ਨਹੀਂ ਵਰਤੀ, ਨਾ ਹੀ ਮੁੰਡੇ ਨੂੰ ਕਾਗਜ਼ ਭੇਜੇ ਨੇ।
ਦੁਬਾਰਾ ਨਹੀਂ ਆਈ। ਨਾ, ਕੁਛ ਨਹੀਂ ਭੇਜਿਆ।
ਤੇ ਮਾਤਾ ਜੀ, ਪਰਿਵਾਰ ਕੀ ਕਹਿੰਦਾ ਹੈਗਾ ਫਿਰ, ਕੁੜੀ ਵਾਲਾ ਪਰਿਵਾਰ ਕੀ ਕਹਿੰਦਾ?
ਪਰਿਵਾਰ ਉਹਦਾ ਮਾਂ ਪਿਓ ਵੀ ਕਹਿੰਦੇ ਤੁਸੀਂ ਸਾਡਾ ਕੁਛ ਨਹੀਂ ਕਰ ਸਕਦੇ। ਕੁੜੀ ਵੀ ਕਹਿੰਦੀ, ਕਹਿੰਦੀ ਸਾਡੀ ਕਿਹੜਾ ਮੁੰਡੇ ਦੀ ਤੁਹਾਡੇ ਦੀ ਕਿਹੜੇ ਕੋਰਟ ਮੈਰਿਜ ਹੋਈ ਹੈ ਕਹਿੰਦੀ।
ਹਾਂ, ਤੁਸੀਂ ਕੰਪਲੇਂਟ ਕੀਤੀ ਮਾਤਾ ਜੀ ਥਾਣੇ 'ਚ?
ਹਾਂਜੀ, ਕੀਤੀ ਹੋਈ ਸਾਡੀ।
ਠੀਕ ਆ।
ਅਸੀਂ ਕਰੀ ਸੀ ਕਿ ਪਟਿਆਲੇ, ਪਟਿਆਲੇ ਤੋਂ ਹੁਣ ਆਪਣਾ ਕੇਸ ਸੰਗਰੂਰ ਆਇਆ ਹੋਇਆ ਹੈਗਾ NRI ਚ।
ਸੰਗਰੂਰ ਆਇਆ ਹੋਇਆ।
ਹਾਂਜੀ।
ਅੱਛਾ, ਤੇ ਉਹਨਾਂ ਨੇ ਕੋਈ ਦਿੱਤਾ ਭਰੋਸਾ ਤੁਹਾਨੂੰ?
ਹਾਂਜੀ। ਉਹਨਾਂ ਨੇ ਵੀ ਇਹਨਾਂ ਦੇ ਪਰਚਾ ਕੀਤਾ ਹੋਇਆ ਮਾਂ ਪਿਓ ਤੇ।
ਪਰਚਾ ਕੀਤਾ ਹੋਇਆ ਹੈਗਾ।
ਹਾਂਜੀ, ਕਹਿੰਦੀ ਮੇਰੇ ਮਾਂ ਪਿਓ ਨੂੰ ਕਹਿੰਦੀ ਮੈਂ ਛੁਡਾ ਲੂੰ, ਕਹਿੰਦੀ ਤੁਸੀਂ ਕੁਛ ਨਹੀਂ ਕਰ ਸਕਦੇ ਮੇਰਾ ਕਹਿੰਦੀ।
ਮਤਲਬ ਜਿਹੜੀ ਇਹ ਤਰਨਵੀਰ ਕੌਰ ਆ।
ਤਰਨਵੀਰ ਸਾਨੂੰ ਐਂ ਧਮਕੀਆਂ ਦਿੰਦੀ ਆ।
ਅੱਛਾ ਅੱਛਾ।
ਇੱਕ ਬਾਹਰੋਂ ਜੀ ਜਿਹੜੇ ਮੁੰਡੇ ਨਾਲ ਰਹਿੰਦੀ ਉਹ ਤੋਂ ਸਾਨੂੰ ਗਾਲਾਂ ਵੀ ਕਢਵਾਉਂਦੀ ਹੈ ਜੀ।
ਕੀ ਨਾਮ ਕਾਕੇ ਦੇ?
ਜਗਦੀਪ ਨਹੀਂ ਜੀ, ਜਿਹੜੇ ਮੁੰਡੇ ਨਾਲ ਉੱਧਰ ਬਾਹਰ ਰਹਿੰਦੀ ਉਹ ਤੋਂ ਗਾਲਾਂ ਕਢਵਾਉਂਦੀ ਹੈ ਜੀ ਸਾਨੂੰ ਸਾਰੇ ਪਰਿਵਾਰ।
ਉੱਥੇ ਕਿਸੇ ਹੋਰ ਮੁੰਡੇ ਨਾਲ ਰਹਿ ਰਹੀ ਆ ਉਹ।
ਹਾਂ, ਹੋਰ ਮੁੰਡੇ ਨਾਲ ਰਹੀ ਹੈ।
ਅੱਛਾ, ਮਤਲਬ ਤੁਹਾਨੂੰ ਗਾਲਾਂ ਕੱਢਦਾ।
ਹਾਂਜੀ, ਉਹ ਸਾਨੂੰ ਗਾਲਾਂ ਕੱਢਦਾ ਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਮਤਲਬ ਇਹਦੇ ਉੱਥੇ, ਮਤਲਬ ਵਿਆਹ ਇਹਦਾ ਇੱਥੇ ਹੋਇਆ ਹੋਇਆ, ਪਰ ਉੱਥੇ ਵੀ ਕਿਸੇ ਹੋਰ ਮੁੰਡੇ ਨਾਲ ਰਹਿ ਰਹੀ ਹੈ।
ਹਾਂਜੀ, ਉਹ ਮੁੰਡੇ ਨਾਲ ਰਹਿੰਦੀ ਹੈ ਹੋਰ। ਹਾਂਜੀ।
ਠੀਕ ਹੈ। ਤੇ ਤੁਸੀਂ ਜਦੋਂ ਇਸ ਗੱਲ ਤੇ ਇਤਰਾਜ਼ ਕੀਤਾ, ਫਿਰ ਕੀ ਕਹਿੰਦੀ ਆ?
ਹਾਂਜੀ। ਫਿਰ ਉਹ ਕਹਿੰਦੀ ਹੈ, ਕਹਿੰਦੀ ਮੇਰਾ ਤੁਸੀਂ ਕੁਛ ਨਹੀਂ ਕਰ ਸਕਦੇ ਹੈਗੇ।
ਵੀ
ਅੱਛਾ, ਵੀ ਮੈਂ
ਹਾਂ, ਕਹਿੰਦੀ ਤੇ ਮੈਂ ਤਾਂ ਕਹਿੰਦੀ ਮੇਰੇ ਕੋਲ ਤਾਂ ਪੈਸਾ, ਮੈਂ ਦੁੱਗਣੇ ਦੇ ਕੇ ਤੁਹਾਨੂੰ ਮੈਂ ਐਂ ਕਰਾ ਦੂੰ, ਐਂ ਕਰਾ ਦੂੰ।
ਮੇਰੇ ਕਿਹੜਾ ਪ੍ਰੂਫ ਲੱਗੇਗਾ ਤੁਹਾਡੇ?
ਸਾਡੇ ਧਮਕੀਆਂ ਦਿੰਦੀ ਆ ਮੁੰਡੇ ਨੂੰ ਮੇਰੇ ਨੂੰ।
ਅੱਛਾ।
ਮੇਰਾ ਮੁੰਡਾ ਤਾਂ ਪਾਗਲ ਹੋ ਰਿਹਾ ਹੈਗਾ।
ਅੱਛਾ ਜੀ।
ਜਿਹਦਾ ਅੱਜ ਸਵਾ ਕਿੱਲਾ ਵਾਹਣ ਦਾ ਵਿਕ ਗਿਆ, ਕੋਲੇ ਕੁਛ ਵੀ ਨਹੀਂ ਰਿਹਾ ਹੈਗਾ, ਜਵਾਕ ਨੇ ਪਾਗਲ ਹੋਣਾ ਹੀ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇਹਦੇ ਦਾਦਾ ਜੀ ਬਾਰੇ ਤੁਸੀਂ ਕੀ ਦੱਸਦੇ ਸੀਗੇ ਵੀ?
ਦਾਦਾ ਜੀ ਇਹਦਾ ਮੰਜੇ ਤੇ ਬੈਠੇ ਨੇ ਉਹਦੇ ਦੀ, ਵੀ ਮੇਰੇ ਪੋਤੇ ਦਾ ਕੁਛ ਵੀ ਨਹੀਂ ਬਣਿਆ ਹੈਗਾ।
ਅੱਛਾ ਜੀ।
ਉਹਨੇ ਸਵਾ ਕਿੱਲਾ ਜ਼ਮੀਨ ਦਾ ਵੇਚਿਆ ਸੀਗਾ।
ਸਵਾ ਕਿੱਲਾ ਜ਼ਮੀਨ ਦਾ ਵੇਚਿਆ ਸੀਗਾ।
ਹਾਂਜੀ, ਅਸੀਂ ਤਾਂ ਜੀ ਕੋਈ ਲਿਖਤ ਵੀ ਨਹੀਂ ਕਰਾਈ।
ਵੀ ਐ ਹੁੰਦਾ ਵੀ ਜਵਾਕ ਤੇ ਕੁਛ ਵੀ ਲਾਵਾਂਗੇ ਆਪਾਂ, ਚੱਲ ਆਪਦਾ ਜਵਾਕ ਕੁਛ ਬਣ ਜੂਗਾ।
ਹਾਂਜੀ ਹਾਂਜੀ ਜੀ।
ਆਪਾਂ ਬਗਾਨੀ ਧੀ ਤੇ ਤਾਂ ਹੀ ਲਾਉਂਦੇ ਆ, ਨਹੀਂ ਕਾਹਨੂੰ ਲਾਉਂਦੇ ਆਂਗੇ।
ਤੁਸੀਂ ਇਹਨਾਂ ਦੇ ਗੁਆਂਢੀ ਹੋ ਜੀ?
ਹਾਂ, ਮੈਂ ਸਕੀ ਇਹਦੀ ਤਾਈ ਆ ਮੁੰਡੇ ਦੀ।
ਹਾਂ। ਤੇ ਇਹਨਾਂ ਦੇ ਮਤਲਬ ਮੁੰਡੇ ਦਾ ਵਿਵਹਾਰ ਕਿਹਾ ਜਾਏ, ਮਤਲਬ ਸਾਰੇ ਲੋਕ ਵੀਡੀਓ ਦੇਖਦੇ ਨੇ, ਵਧੀਆ ਵਿਵਹਾਰ ਆ।
ਵਧੀਆ ਹੈਗਾ। ਹਾਂ,
ਇੱਥੇ ਕੁੜੀ ਖੁਸ਼ ਸੀਗੀ?
ਕੁੜੀ ਵਧੀਆ ਸੀ ਪਹਿਲਾਂ ਤਾਂ, ਮਗਰੋਂ ਜਦੋਂ ਵਿਗੜ ਗਈ ਨਾ, ਇੱਥੇ ਵੀ ਲੜਨ ਲੱਗ ਗਈ ਸੀ ਬਾਅਦ ਚ ਆ ਕੇ।
ਵਧੀਆ ਸੀਗੀ। ਉੱਥੇ ਜਾ ਕੇ ਉਰੇ ਵੀ ਲੜਨ ਲੱਗ ਗਈ ਸੀ।
ਹਾਂ, ਲੜਨ ਲੱਗ ਗਈ।
ਕਿਹੜੀਆਂ ਗੱਲਾਂ ਤੋਂ ਮਾਤਾ ਜੀ?
ਬਸ ਐਂ ਵੀ ਰੋਜ਼ ਹੀ ਇੱਥੇ ਆਪਣੇ ਪਿੰਡ ਹੀ ਰਹਿੰਦੀ ਸੀ, ਸਮਾਨ ਇੱਥੋਂ ਲੈ ਜਾਂਦੀ ਸੀ, ਇਹਨਾਂ ਤੋਂ ਪੈਸੇ ਲਵਾਉਂਦੀ ਸੀ ਸਾਰੇ, ਫਿਰ ਪਿੰਡ ਹੀ ਵਗ ਜਾਂਦੀ ਸੀ।
ਠੰਡੇ ਹੋ
ਹਾਂ, 2 ਦਿਨ ਹੀ ਰਹਿੰਦੀ ਸੀ ਇੱਥੇ ਤਾਂ, ਆਥਣ ਨੂੰ ਉਹਨੇ ਪਿੰਡ ਗੇੜਾ ਲਾਉਣਾ ਹੀ ਲਾਉਣਾ ਸੀ ਰੋਜ਼।
ਡੇਲੀ। ਇਹ ਹੈ ਕਿ ਬਹੁਤ ਸਾਰੇ ਪਰਿਵਾਰ ਇਦਾਂ ਦੇ ਨੇਗੇ, ਜਦੋਂ ਵੀਡੀਓਜ਼ ਆਪਾਂ ਕਰਦੇ ਆਂਗੇ, ਕਈ ਲੋਕ ਕਹਿੰਦੇ ਆ ਵੀ ਮੁੰਡੇ ਵੀ ਪਰਿਵਾਰਾਂ 'ਚ ਉਹ ਹੋਣੇ ਤੰਗ ਕਰਦੇ ਹੋਣੇ ਜਾਂ ਕੁਝ ਹੋਰ ਕਰਦੇ ਹੋਣੇ। ਇਦਾਂ ਦੇ ਪਰਿਵਾਰ ਨੇ, ਇਹ ਇਨੋਸੈਂਟ ਪਰਿਵਾਰ ਨੇ ਜਿਨ੍ਹਾਂ ਨੇ 20-20 25-25 ਲੱਖ ਰੁਪਇਆ ਉਹ ਕੁੜੀਆਂ ਤੇ ਖਰਚਿਆ।
ਇਹਨੂੰ ਵੀ ਅਸੀਂ ਦੇਖਦੇ ਰਹੇ ਜੋ ਲੜਦੀ ਸੀ, ਇੱਧਰ ਹੁੰਦੇ ਸੀ ਵੀ।
ਅੱਛਾ ਜੀ। ਤੁਸੀਂ ਇਹਦੇ ਮੁੰਡੇ ਦੇ ਚਾਚੀ
ਚਾਚੀ।
ਚਾਚੀ ਆ ਜੀ।
ਜੀ, ਓਕੇ।
ਹਾਂਜੀ। ਇੱਥੇ ਜੇ ਲੜਦੀ ਸੀ ਸੀ ਬੋਲਦੀ ਸੀ ਵੀਰੇ ਸਾਨੂੰ, ਜੇ ਮਾੜਾ ਮੋਟਾ ਕਹਿੰਦੇ ਸੀ ਫਿਰ ਉਲਟਾ ਬੋਲਦੀ ਸੀਗੀ।
ਅੱਛਾ।
ਹਾਂ, ਅਸੀਂ ਕਈ ਵਾਰ ਆ ਜਾਂਦੇ ਸੀ ਜਦੋਂ ਲੜਦੀ ਸੀ ਵੀ ਐਂ ਲੜੀ ਜਾਂਦੀ ਹੈ,
ਹੂੰ।
ਛਡਾਉਣ ਆ ਜਾਂਦੇ ਸੀ।
ਛਡਾਉਣ ਆ ਜਾਂਦੇ ਸੀਗੇ। ਐਂ ਬੈਗ ਬੂਗ ਭਰ ਕੇ ਇਹਨਾਂ ਨੂੰ ਸੁਰਤ ਨਹੀਂ ਸੀ ਹੁੰਦੀ ਵੀਰੇ, ਮੁੰਡਾ ਵੀ ਰੋਂਦਾ ਰਹਿੰਦਾ ਸੀ ਵਿਚਾਰਾ।
ਅੱਛਾ ਜੀ। ਹਾਂ। ਅੱਛਾ।
ਉਹ ਤਾਂ ਬਸ ਐਂ ਬੈਗ ਭਰ ਕੇ ਲੈ ਜਾਂਦੀ ਸਮਾਨ।
ਲੀੜਾ ਕੱਪੜਾ ਇਹਨਾਂ ਇਹਨਾਂ ਨੇ ਪਾਇਆ ਸੀ
ਘਰੇ ਲੜਾਈ ਰੱਖਦੀ
ਘਰੇ ਰੱਖਦੀ ਸੀ ਵੀਰੇ ਵੀ ਮੈਨੂੰ ਹੋਟਲਾਂ ਤੇ ਲੈ ਕੇ ਜਾਓ, ਵੀ
ਸਾਰਾ, ਉਹ ਉੱਥੇ ਢੋ ਲਿਆ।
ਕਿੱਥੇ?
ਹੋਟਲਾਂ ਤੇ ਲੈ ਕੇ ਜਾਓ, ਰੋਟੀ ਟੁੱਕ ਘਰੇ ਘੱਟ ਹੀ ਉਹ ਕਰਦੀ ਸੀ, ਖਰਚਾ ਵਾਲਾ ਕਰਾਉਂਦੀ ਸੀ।
ਵੀ ਰੋਟੀ ਟੁੱਕ ਘਰੇ ਨਹੀਂ ਖਾਂਦਾ।
ਹਾਂ ਵੀਰੇ ਇਹਨਾਂ ਦਾ।
ਅੱਛਾ, ਹੋਟਲ ਤੇ ਰੋਟੀ ਖਾਣੀ ਹੈ।
ਹਾਂ, ਬਸ ਐਂ ਕਲੇਸ਼ ਰੱਖਦੀ ਸੀ ਇਹਨਾਂ ਦਾ।
ਅੱਛਾ, ਤੋਂ ਬਾਅਦ ਤੁਹਾਡੇ ਨਾਲ ਹੁਣ ਰਾਬਤਾ ਉਹਦਾ ਹੈ ਨਹੀਂ, ਤੁਹਾਡੇ ਨਾਲ ਗੱਲਬਾਤ ਨਹੀਂ ਕਰਦੀ?
ਨਹੀਂ ਨਹੀਂ, ਨਾ ਉਹਦਾ ਮਾਂ ਪਿਓ ਕਰਦੇ ਨਾ ਉਹ ਕਰਦੀ ਹੈ ਜੀ।
ਹੂੰ ਹੂੰ
ਉਹ ਤਾਂ ਹੁਣ ਆਈ ਕਹਿੰਦੀ ਹੈ, ਮੈਂ ਤੁਸੀਂ ਮੇਰੇ ਲੱਗਦੇ ਕੀ ਹੋਗੇ।
ਹੂੰ ਹੂੰ, ਹਾਂਜੀ।
ਹੁਣ ਤੁਹਾਨੂੰ ਅਸੀਂ ਸੁਣਾਈ ਹੈ, ਗੱਲਾਂ ਸੁਣੀਆਂ ਨੇ।
ਹੂੰ।
ਕਹਿੰਦੀ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ ਹੁਣ ਤਾਂ ਸਾਨੂੰ ਐ।
ਵੀ ਇਦਾਂ ਦੇ ਕੇਸ ਬਾਈ ਜਦੋਂ ਹੁੰਦੇ ਨੇਗੇ, ਜਿਹੜੇ ਪਰਿਵਾਰ ਹੁੰਦੇ ਨੇ ਉਹਨਾਂ ਦਾ ਉਹ ਤਾਂ ਜਿਹੜੇ ਮੈਂਟਲ ਮਤਲਬ ਟੌਰਚਰ ਝੱਲਦੇ ਹੀ ਨੇਗੇ, ਉੱਪਰੋਂ ਕੁਛ ਕੁ ਪਰਿਵਾਰ ਬਈ ਇਹੋ ਜਿਹੇ ਨੇ, ਕੁੜੀ ਵਾਲੇ ਪਰਿਵਾਰ ਵੀ, ਤੇ ਕਹਿਣਾ ਪੈਂਦਾ ਹੈਗਾ ਵੀ ਹੋਰ ਸ਼ਹਿ ਦਿੰਦੇ ਆ ਕੁੜੀਆਂ ਨੂੰ ਕਿ ਕਿੱਥੇ ਤਾਂ ਆਪਾਂ ਚਾਹੁੰਦੇ ਹੁੰਦੇ ਹਾਂ ਵੀ ਹਾਂ ਡਿਸਪਿਊਟ ਨੂੰ ਸੌਰਟ ਆਊਟ ਕਰੀਏ, ਪਰ ਹੋਰ ਸ਼ਹਿ ਦੇ ਕੇ ਹੁਣ ਇਹ ਪਰਿਵਾਰ ਆਪਣੇ ਸਾਹਮਣੇ ਹੈ, ਖੁਦ ਗੱਲ ਦੱਸ ਰਿਹਾ ਕਿ ਵੀ ਉਧਰ ਦੇ ਪਰਿਵਾਰ ਦੀ ਸ਼ਹਿ ਹੈ ਤਾਂ ਉਹ ਕੁੜੀ ਮੁੰਡੇ ਨਾਲ ਇਹ ਕੰਮ ਕਰ ਰਹੀ ਹੈ। ਇਹੀ ਕਹਿ ਰਹੇ ਹੋ ਮਾਤਾ ਜੀ ਤੁਸੀਂ?
ਹਾਂ ਹਾਂਜੀ, ਮੈਂ ਉਹਦੇ ਮਾਂ ਪਿਓ ਦੀ ਸਹਾਈ ਹੈਗੀ ਜੀ। ਉਹਨਾਂ ਨੂੰ ਸਭ ਕੁਝ ਭੇਜਦੀ ਹੈਗੀ।
ਹੂੰ।
ਪਹਿਲਾਂ ਉਹਨਾਂ ਦੇ ਘਰ ਇੰਨੀ ਗਰੀਬੀ ਸੀ, ਹੁਣ ਉਹਨਾਂ ਨੂੰ ਸਾਰਾ ਕੁਝ ਉਧਰੋਂ ਦੋ ਫੋਨ ਵੀ ਲੈ ਕੇ ਭੇਜੇ ਨੇ, ਲੈਪਟਾਪ ਵੀ ਭਾਈ ਨੂੰ ਲੈ ਕੇ ਭੇਜਿਆ, ਹੁਣ ਮੋਟਰਸਾਈਕਲ ਲੈ ਕੇ ਦਿੱਤਾ ਭਾਈ ਨੂੰ, ਕੁੱਲ ਚੀਜ਼ ਉਹਨਾਂ ਨੂੰ ਬਣਾਉਣ ਲੱਗ ਗਈ।
ਹਾਂਜੀ। ਹੂੰ
ਉਹਨਾਂ ਬਾਰੇ ਸੋਚਦੀ ਹੈ, ਕਹਿੰਦੀ ਮੈਂ ਤੁਹਾਡੇ ਬਾਰੇ ਨਹੀਂ ਸੋਚਦੀ, ਮੈਂ ਤਾਂ ਆਵਦੇ ਮਾਂ ਪਿਓ ਬਾਰੇ ਸੋਚੂ।
ਹੂੰ।
ਫਿਰ ਪੈਸਾ ਵੀ ਆਵਦੇ ਮਾਂ ਪਿਓ ਤੋਂ ਲਵਾ ਕੇ ਵਗ ਜਾਂਦੀ, ਸਾਡਾ ਕਾਹਤੋਂ ਲਵਾ ਕੇ ਗਈ ਹੈ ਪੈਸਾ?
ਬਿਲਕੁਲ ਬਿਲਕੁਲ।
ਹਾਂਜੀ।
ਮਤਲਬ 25 ਲੱਖ ਰੁਪਇਆ ਤੁਹਾਡਾ ਲਵਾਇਆ।
ਹਾਂਜੀ, ਤੇ ਬਣਾਉਂਦੀ ਉਹਨਾਂ ਨੂੰ ਹੈ ਜੀ।
33 ਲੱਖ ਲਵਾ,
ਟੋਟਲ ਕਿੰਨੇ ਨੇ ਜੀ?
33 ਲੱਖ ਰੁਪਇਆ ਲਵਾ।
ਵਿੱਚ ਵਿਆਹ ਤੇ ਵੀ ਲਾ ਕੇ
10 ਲੱਖ ਵਿਆਹ ਤੇ।
ਅੱਛਾ ਜੀ।
10 ਵਿਆਹ ਤੇ। ਹਾਂ, ਸ਼ੇਰਪੁਰ ਕਰਿਆ ਸੀ ਆਪ
ਪੈਲਸ ਵਧੀਆ ਕਰਿਆ ਸੀ ਕੁੜੀ ਨੇ ਆਪਦੇ ਉਸ ਦਾ, ਪੈਸਾ ਇਹਨਾਂ
ਅੱਛਾ ਜੀ।
ਕਹਿਣੇ ਤੇ ਸਾਰਾ ਕੁਛ,
ਨੇ ਦੇਣਾ ਸੀ।
ਪੈਲਸ ਕਿਵੇਂ ਜੀ?
ਪੈਲਸ ਵੀ ਉਹਦੇ।
ਕੁੜੀ ਨੇ ਆਪਦੇ ਉਸ ਦਾ ਕਰਿਆ ਸੀ, ਪਸੰਦ ਦਾ ਕਰਿਆ ਸੀ, ਵਧੀਆ ਸਿਰੇ
ਪਸੰਦ ਦਾ ਪੈਲਸ ਕੀਤਾ ਸੀਗਾ।
5
ਟੋਟਲ ਖਰਚਾ,
ਦਾ।
ਲੱਖ ਪੈਲਸ ਚ।
ਟੋਟਲ ਖਰਚਾ 33 ਲੱਖ ਰੁਪਇਆ।
ਹਾਂ ਹਾਂਜੀ।
ਅੱਛਾ।
ਹਾਂ,
ਪੈਲਸ 'ਚ ਵਿਆਹ ਉਹਨੇ ਆਪਦੀ ਪਸੰਦ ਦਾ, ਲੀੜਾ ਕੱਪੜਾ ਦੀ ਪਸੰਦ ਦਾ। 2 ਮਹੀਨੇ ਮੁੰਡੇ ਦੇ ਨਾਲ ਵੀ ਰਹੀ ਹੈ ਜੀ, ਉਹ ਸਾਗਨ ਪੈ ਗਿਆ ਸੀਗਾ।
ਅੱਛਾ ਜੀ। ਤੇ ਹੁਣ ਮਾਤਾ ਜੀ ਤੁਸੀਂ ਮਤਲਬ ਕੀ ਚਾਹੁੰਦੇ ਹੋਗੇ ਕਿ ਹਾਂ ਕੀ ਕੀ ਇਨਸਾਫ ਚਾਹੁੰਦੇ ਹੋਗੇ?
ਸਾਨੂੰ ਤਾਂ ਇਹੀ ਚਾਹੀਦਾ ਵੀ ਸਾਡਾ ਜਿਹੜਾ ਪੈਸਾ ਲੱਗਿਆ ਹੋਇਆ ਸਾਨੂੰ
ਹਾਂ
ਜਾਂ ਤਾਂ ਮੁੰਡੇ ਨੂੰ ਲੈ ਜਾਵੇ।
ਜਾਂ ਸਾਡਾ ਪੈਸਾ ਵਾਪਸ ਕਰੇ ਬਸ, ਸਾਨੂੰ ਤਾਂ ਆਹੀ ਚਾਹੀਦਾ ਜੀ।
ਹਾਂ ਹਾਂ। ਤੇ ਉਹ ਮੰਨ ਨਹੀਂ ਰਹੀ ਵੀ ਮੈਂ ਮੁੰਡੇ ਨੂੰ ਲੈ ਕੇ ਜਾਣਾ।
ਉਹ ਮੰਨ ਨਹੀਂ ਰਹੀ। ਹੁਣ ਮੁੰਡੇ ਨੂੰ ਕਹਿੰਦੀ ਜੇ 15 ਲੱਖ ਦੇਵੇਂਗਾ ਤਾਂ ਲੈ ਜਾਊਂ। ਅਸੀਂ 15 ਲੱਖ ਕਿੱਥੋਂ ਦੇਈਏ? ਹੁਣ ਸਾਡੇ ਕੋਲ ਤਾਂ ਘਰ ਰਹਿ ਗਿਆ ਇਕੱਲਾ।
15 ਲੱਖ ਰੁਪਇਆ ਹੋਰ ਦੇ ਦਿਓ,
ਹੋਰ ਮੰਗਦੇ 15 ਲੱਖ ਸਾਥੋਂ ਵੀ ਫੇਰ ਤਾਂ ਮੈਂ ਲੈ ਜੂ ਮੁੰਡੇ ਨੂੰ। ਅਸੀਂ 15 ਨਾ ਵੀ 15 ਲੱਖ ਅਸੀਂ ਕਿੱਥੋਂ ਦੇਈਏ ਉਹਨਾਂ ਨੂੰ?
ਅਦਰਵਾਈਜ਼ ਨਹੀਂ ਮੈਂ ਲੈ ਕੇ ਜਾਂਦੀ। ਅੱਛਾ ਜੀ।
ਅਸੀਂ 7 ਵਾਰ ਉਹਨਾਂ ਦੇ ਪਿੰਡ ਪੰਚਾਇਤਾਂ ਵੀ ਲੈ ਲੈ ਗਏ ਵੀ ਸਾਡਾ ਸਮਝੌਤਾ ਹੋ ਜੇ ਸਮਝੌਤਾ, ਪਰ ਉਹਦੀ ਮਾਂ ਤੇ ਪਿਓ ਰਾਹ ਨਹੀਂ ਦਿੰਦੇ ਸਾਨੂੰ ਹੈਗੇ।
ਹੂੰ ਹੂੰ। ਅੱਛਾ ਜੀ। ਤੇ ਮਤਲਬ ਕੋਈ ਤੁਹਾਨੂੰ ਹਾਮੀ ਨਹੀਂ ਭਰੀ ਜਾਂਦੀ।
ਨਾ ਨਾ, ਸਾਨੂੰ ਤਾਂ 1.5 ਸਾਲ ਹੋ ਗਿਆ ਥਾਣੇ ਕਚਹਿਰੀਆਂ 'ਚ ਵੀ ਤੁਰੇ ਫਿਰਦੇ ਹੈਗੇ, ਸਾਨੂੰ ਕੁਛ ਨਹੀਂ, ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਠੀਕ ਆ। ਹਾਂਜੀ। ਪੈਸੇ ਤੁਸੀਂ ਨੇ ਜ਼ਮੀਨ ਵੇਚ ਕੇ ਲਾਤੇ,
ਹਾਂਜੀ।
ਹਾਂਜੀ।
ਤੁਹਾਡਾ ਮੁੰਡਾ ਅੱਜ ਇੱਥੇ ਹੀ ਹੈਗਾ, ਉਹਨੂੰ ਕੈਨੇਡਾ ਵੀ ਨਹੀਂ ਬੁਲਾਇਆ ਹੈਗਾ। ਤੁਸੀਂ ਕੁੜੀ ਵਾਲਿਆਂ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਹੋਣੀ, ਤੁਹਾਨੂੰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਜੀ ਐਂ ਕਿਹਾ ਤੀ ਮੈਨੂੰ ਤਾਂ ਵੀ ਕਹਿੰਦੇ ਇੱਕ ਕੁੜੀ ਦੇ ਸਾਡੇ ਬੈਂਡ ਨੇ ਵੀ ਪੈਸੇ ਸੂਡੀ ਲੱਗਣਗੇ ਸਾਰੇ, ਵੀ ਤੀਜਾ ਸਾਡਾ ਕੋਈ ਸਾਡੇ ਲਈ ਕੁਛ ਹੈ ਹੀ ਨਹੀਂ।
ਅੱਛਾ ਜੀ।
ਸਾਰਾ ਕੁਛ ਜੀ ਸਾਤੋਂ ਲਵਾ ਕੇ ਸਾਰੇ ਅਸੀਂ ਤਾਂ ਜੀ ਸਾਰੇ ਪਾਸੋਂ ਸਹੀ ਆ ਜਮਾਂ, ਉਹਨਾਂ ਨੇ ਕੁਛ ਨਹੀਂ ਕਰਿਆ ਜੀ ਸਾਡਾ।
ਠੀਕ ਆ।
ਤੇ ਤੁਸੀਂ ਜਦੋਂ ਪਰਿਵਾਰ ਨਾਲ ਉੱਥੇ ਜਾਂਦੇ ਸੀਗੇ, ਤੁਹਾਨੂੰ ਕੋਈ ਭਰੋਸਾ ਦਿੰਦੇ ਸੀ ਜਾਂ ਆਪਦੀ ਕੁੜੀ ਨੂੰ ਕਹਿੰਦੇ ਹੋਣ ਵੀ ਤੂੰ ਪੁੱਤ ਇਹ ਨਾ ਕਰ, ਵੀ ਮੁੰਡੇ ਨੂੰ ਬੁਲਾ ਲੈ ਉੱਥੇ ਜਾਂ ਕੁਝ ਵੀ?
ਹਾਂਜੀ। ਨਾ, ਸਾਨੂੰ ਕੋਈ ਭਰੋਸਾ ਨਹੀਂ ਦਿੱਤਾ ਜੀ ਸਾਨੂੰ।
ਇਹਨੂੰ ਤਾਂ ਕਹਿੰਦੀ ਡੈਡੀ, ਮੈਂ ਡੈਡੀ ਤੈਨੂੰ, ਇਹਨੂੰ ਬਹੁਤ ਹੌਸਲੇ ਦਿੰਦੀ ਹੁੰਦੀ, ਅਸੀਂ ਇੰਨੇ ਵਾਲੇ ਹੈ ਨਹੀਂ ਸੀ।
ਸਾਨੂੰ ਤਾਂ ਐਂ ਕਹਿੰਦੇ
ਡੈਡੀ ਮੈਂ ਤੈਨੂੰ ਥਾਰ ਗੱਡੀ ਲੈ ਕੇ ਦਊ, ਮੈਂ ਤੈਨੂੰ ਐਂ ਕਰੂੰ, ਬਾਹਲਾ ਕੁਛ ਕਹਿੰਦੀ ਹੁੰਦੀ ਸੀ ਇਹਨੂੰ।
ਅੱਛਾ ਜੀ।
ਸਾਡੇ 2 ਮਹੀਨੇ ਪੂਰਾ ਢਿੱਡ 'ਚ ਵੜ ਗਈ ਸੀ ਉਹ।
ਹਾਂ।
ਆ ਸਾਨੂੰ ਵੀ ਇੰਨਾ ਵਿਸ਼ਵਾਸ ਹੋ ਗਿਆ ਸੀ ਵੀ ਇੰਨੀ ਚੰਗੀ ਕੁੜੀ ਆ।
ਹੂੰ।
ਜਦੋਂ ਸਾਰੇ ਪੈਸੇ ਭਰਾਏ ਗਏ, ਉਦੋਂ ਬਾਅਦ ਮੁੰਡੇ ਨਾਲ ਲੜਾਈ ਕਰਨੀ ਸ਼ੁਰੂ ਕਰਤੀ ਉਹਨੇ।
ਅੱਛਾ ਜੀ।
2 ਮਹੀਨੇ ਬਾਅਦ ਜੇ ਸਾਰੇ ਪੈਸੇ ਪੂਰੇ ਹੋ ਗਏ।
ਹਾਂਜੀ।
ਹਾਂਜੀ।
ਮਤਲਬ ਤੁਹਾਨੇ ਹੋਰ ਵੀ ਬਹੁਤ ਸਾਰੇ ਕੇਸ ਦੇਖੇ ਹੋਣੇ ਵੀ ਕੁੜੀਆਂ ਮੁੱਕਰ ਜਾਂਦੀਆਂ ਗੀਆਂ ਬਾਹਰ ਜਾ ਕੇ। ਤੁਹਾਨੂੰ
ਹਾਂਜੀ, ਸਾਨੂੰ ਤਾਂ ਬਸ ਮੈਂ ਪਹਿਲਾਂ ਕਹਿੰਦੀ ਹੁੰਦੀ ਸੀ ਮੈਂ ਬਾਹਰਲੀ 'ਚ ਫਸਦੀ ਨਹੀਂ, ਪਤਾ ਨਹੀਂ ਸਾਡੇ ਕੀ ਕਰਮ ਧੱਕਾ ਦੇ ਗਏ, ਮੈਂ ਤਾਂ ਬਾਹਰਲੀ 'ਚ ਫਸ ਗਈ, ਨਾਲੇ ਆਪਦੇ ਜਵਾਕ ਦੀ ਜ਼ਿੰਦਗੀ ਖਰਾਬ ਕਰਤੀ। ਏਦਾਂ ਤਾਂ ਹਲੇ ਵਿਆਹੁੰਦੀ ਨਾ, 2 ਸਾਲ ਹੋਰ ਨਾ ਵਿਆਹੁੰਦੀ। ਜਵਾਕ ਦੇ ਕਰਮਾਂ 'ਚ ਲਿਖਿਆ ਸੀ ਐਡਾ ਵੱਡਾ ਡੰਡਾ।
ਉਹਨਾਂ ਦੇ ਪਰਿਵਾਰ ਨੂੰ ਕਿਹਾ ਵੀ ਤੁਸੀਂ ਕੁੜੀ ਨਾਲ ਗੱਲ ਕਰਕੇ ਦੇਖ ਲਓ ਵੀ ਸ਼ਾਇਦ ਤੁਹਾਡੀ ਗੱਲ ਮੰਨ ਜੇ। ਡਿਸਪਿਊਟ ਕਾਰਨ ਕੀ ਰਿਹਾ ਵੈਸੇ, ਤੁਹਾਨੂੰ ਕਾਰਨ ਕੀ ਲੱਗਦਾ ਵੀ ਕਿਉਂ ਇਦਾਂ ਕਰ ਰਹੀ ਹੈ?
ਇਹ ਮਾਵਾਂ ਧੀਆਂ ਦੋਨੇ ਇਹੀ ਸੀ।
ਕੁੜੀ ਦੀ ਮਾਂ ਤੇ
ਹਾਂ, ਉਹ ਦੋਨੇ ਇੱਕੋ ਜਿਹੀ ਗੱਲ ਕਰਦੇ ਨੇ ਦੋਨੇ ਜੀ।
ਵੀ ਕੁੜੀ ਦੀ ਮਾਂ ਦਾ ਹੱਥ ਲੱਗਦਾ ਤੁਹਾਨੂੰ ਵੀ?
ਹਾਂ, ਵਿੱਚ ਆ ਜੀ ਉਹਦਾ ਪੂਰਾ
ਅਸੀਂ 15 ਜਾਣੇ ਹੁੰਦੇ ਸੀ, ਉਹ 2 ਜਾਣੀਆਂ ਹੁੰਦੀਆਂ ਸੀਗੀਆਂ।
ਮਾਂ ਤੋਂ।
ਅਸੀਂ 15 ਜਾਣੇ ਹੁੰਦੇ ਸੀ ਜਦੋਂ ਜਾਂਦੇ ਸੀ, ਉਹ 2 ਜਾਣੇ ਹੁੰਦੇ ਸੀ।
ਹਾਂਜੀ। ਹਾਂਜੀ।
ਸਾਨੂੰ 15 ਜਾਣਿਆਂ ਨੂੰ ਮਾਵਾਂ ਧੀਆਂ ਗੱਲ 'ਚ ਨਹੀਂ ਸੀ ਆਉਣ ਦਿੰਦੀਆਂ ਹੈਗੀਆਂ।
ਕੁੜੀ ਦਾ ਕਹਿੰਦੇ ਨਾ ਮਤਲਬ ਘਰ ਪੱਟਣ ਦੇ ਵਿੱਚ ਕੁੜੀ ਦੀ ਮਾਂ ਦਾ ਹੱਥ ਹੁੰਦਾ ਹੈਗਾ, ਤੇ ਗੱਲ ਇੱਥੇ ਸਾਬਤ ਵੀ ਹੋ ਰਹੀ ਹੈ।
ਮਾਂ ਦਾ ਹੱਥ ਹੈ, ਮਾਂ ਦਾ ਹੱਥ ਆ। ਹਾਂ। ਹਾਂ।
ਪਰਿਵਾਰ ਸਾਡੇ ਨਾਲ ਬੈਠਾ ਹੈ। ਕੁੜੀ ਨੂੰ ਸਮਝਾਉਣ ਦੀ ਬਜਾਏ ਉਹਨੂੰ ਹੋਰ ਇਸ ਕੰਮ ਲਈ ਸ਼ਹਿ ਦੇਣਾ, ਇਹ ਵੀ ਕਿਤੇ ਨਾ ਕਿਤੇ ਮਤਲਬ ਰਿਸ਼ਤੇ ਖਰਾਬ ਹੀ ਕਰਦਾ। ਆਪਾਂ ਸਾਰੇ ਹੁਣ ਦੇਖ ਹੀ ਰਹੇ ਹਾਂ। ਤੇ ਮਾਤਾ ਜੀ, ਤੁਸੀਂ ਇਹ ਦੇਖੋ, ਜਦੋਂ ਉਰੇ ਰਹਿੰਦੀ ਸੀਗੀ, ਤੁਹਾਡੇ ਕੋਲੇ ਰਹਿੰਦੀ ਸੀਗੀ, ਉਦੋਂ ਤੁਹਾਡੇ ਨਾਲ ਵਧੀਆ ਬਿਹੇਵ ਸੀਗਾ?
ਹਾਂਜੀ। ਹਾਂ ਜੀ, ਸਾਡੇ ਨਾਲ ਪੂਰਾ ਵਧੀਆ, ਉੱਠ ਕੇ ਸਾਡੇ ਸਵੇਰੇ ਪੈਰੀ ਹੱਥ ਲਾਇਆ ਕਰੇ, ਕੱਪੜੇ ਕਰ ਕਰ ਪ੍ਰੈਸ ਪਾਇਆ ਕਰੇ।
ਹਾਂਜੀ।
ਅਸੀਂ ਇਹ ਦੱਸਿਆ ਨੀ ਵੀ 2 ਮਹੀਨੇ ਸਾਡੇ ਨਾਲ ਪੂਰਾ ਵਧੀਆ ਰਹੀ ਆ, ਸਾਡੇ ਪੂਰਾ ਢਿੱਡ 'ਚ ਵੜ ਗਈ ਉਹ।
ਹਾਂ। ਅੱਛਾ ਜੀ। ਹਾਂ।
ਫਿਰ ਮੇਰੀ ਸੱਸ ਦਾ ਵੀ ਪੂਰਾ ਕਰਿਆ ਕਰੇ ਉਹ।
ਅੱਛਾ ਜੀ।
ਹਾਂ, ਮੇਰੀ ਸੱਸ ਨੇ ਵੀ ਪੂਰਾ ਉਹਦੇ ਤੇ ਇਮਾਨਦਾਰੀ ਹੋ ਗਈ, ਮੇਰੀ ਪੁੱਤ ਨੂੰ ਇੰਨੀ ਚੰਗੀ ਹੈਗੀ।
ਹੂੰ।
ਉਹ ਤੋਂ ਬਾਅਦ ਫਿਰ ਮੇਰੀ ਸੱਸ ਨਾਲ ਵੀ ਇੱਕ ਦੋ ਵਾਰੀ ਲੜ ਕੇ ਆਈ ਆ ਉਹ ਸਮਾਧਾਂ 'ਚ।
ਅੱਛਾ ਜੀ।
ਤੇ ਫਿਰ ਇਹਨੂੰ ਵੀ ਇਹਦੇ ਡੈਡੀ ਨੂੰ ਕਹਿੰਦੀ ਜੇ ਬੋਲਿਆ ਵੱਧ ਘੱਟ, ਕਹਿੰਦੀ ਤੇਰੇ ਨੱਕ ਤੇ ਮੁੱਕੀ ਮਾਰੂੰਗੀ, ਕਹਿੰਦੀ ਮੈਂ ਵੀ ਸਹੁਰੇ ਨੂੰ ਐਵੇਂ ਬੋਲਦੀ ਹੁੰਦੀ ਹੈਗੀ ਨੂੰਹ।
ਅੱਛਾ। ਹਾਂ। ਅੱਛਾ, ਅੱਛਾ ਜੀ।
ਹਾਂ, ਇਹ ਜਿਹੀਆਂ ਗੱਲਾਂ ਬੋਲਦੀ ਸੀ।
ਮਤਲਬ ਜੇ ਮਤਲਬ ਤੁਸੀਂ ਕੁਝ ਬੋਲੇ ਤਾਂ?
ਹਾਂ ਹਾਂ। ਫਿਰ ਇਹਦਾ ਜੇ ਮਾਂ ਪਿਓ ਆਇਆ, ਮਾਂ ਇਹਨੂੰ ਮੁੰਡੇ ਨੂੰ ਕਹਿੰਦੀ ਜਿਵੇਂ ਤੇਰੇ ਡੈਡੀ ਨੇ ਤੀਵੀਂ ਰੱਖੀ ਆ, ਤੂੰ ਤੀਵੀਂ ਰੱਖ ਕੇ ਦਿਖਾ ਹੈ। ਜੇ ਬਹੁਤ ਪੁੱਠੀਆਂ ਗੱਲਾਂ ਬੋਲਦੀ ਸੀ ਮਾਂ।
ਅੱਛਾ ਜੀ। ਅੱਛਾ ਜੀ।
ਹਾਂ।
ਅੱਛਾ, ਇਹ ਮਤਲਬ ਉਹਦੀ ਤਰਨਵੀਰ
ਤਰਨਵੀਰ ਦੀ ਮੰਮੀ ਬੋਲਦੀ ਸੀ।
ਦੀ ਮੰਮੀ ਕਹਿ ਰਹੀ ਹੈ ਇਹ ਗੱਲ?
ਹਾਂ, ਉਹਦਾ ਡੈਡੀ ਨਹੀਂ ਸੀ ਕਹਿੰਦਾ, ਆਪਾਂ ਐਵੇਂ ਕਹੀਏ ਉਹਨੂੰ, ਉਹਦੀ ਮੰਮੀ ਕਹਿੰਦੀ ਹੁੰਦੀ ਸੀ ਸਾਰਾ ਕੁਛ।
ਅੱਛਾ ਜੀ। ਹਾਂਜੀ ਹਾਂਜੀ। ਉਹਦੀ ਮੰਮੀ ਬੋਲਦੀ ਸੀ ਇਹ ਸਾਰਾ ਕੁਝ?
ਹਾਂ, ਉਹਨਾਂ ਦੀ ਮਾਮਾ ਧੀਆਂ ਦੀ ਗੱਲ ਇੱਕੋ ਹੀ ਹੈਗੀ।
ਅੱਛਾ। ਇਹ ਤੁਹਾਨੂੰ ਹੂੰ ਹੂੰ।
ਹਾਂ, ਸਾਰਾ ਉਹਦੇ ਕਹਿਣੇ ਤੇ ਕਰਦੀ ਆ ਉਹ ਗੱਲ।
ਫੇਰ ਵੀ ਮੇਰੇ ਮੁੰਡੇ ਨੇ ਜਦੋਂ ਚੋਰੀਆਂ ਚੜੀ ਆ, ਇਹਨੂੰ ਬੜਿਆ ਲਿਆ, ਜਗਦੀਪ ਮੇਰੀ ਫੈਮਿਲੀ ਨੂੰ ਨਾ ਦੁਖੀ ਕਰੀ, ਵੀ ਮੈਂ ਤੁਹਾਡੀ ਫੈਮਿਲੀ ਨੂੰ ਤੈਨੂੰ ਲੈ ਜੂ ਜਗਦੀਪ।
ਹੂੰ ਹੂੰ।
ਇਹਨੇ ਮੁੰਡੇ ਨੇ ਚੋਰੀਆਂ ਬਾਅਦ ਲੱਖ ਰੁਪਈਆ ਉਹਦੇ ਡੈਡੀ ਨੂੰ ਸ਼ੇਰਪੁਰ ਫੜਾ ਕੇ ਆਇਆ। ਇੱਕ ਇਹਨੇ 70,000 ਦਾ ਫੋਨ ਲੈ ਕੇ ਦਿੱਤਾ, ਫਿਰ ਇਹਨੇ 20,000 ਦੇ ਕੱਪੜੇ ਲੈ ਕੇ ਦਿੱਤੇ ਬਰਨਾਲੇ ਤੋਂ।
ਅੱਛਾ ਜੀ। ਅੱਛਾ।
ਖੁਦ ਉਹਦੀ ਮੰਮੀ ਇੱਥੇ ਆ ਕੇ ਨਾਲ ਗਈ ਆ ਗੱਡੀ 'ਚ, ਜਗਦੀਪ ਕੱਪੜੇ ਦਵਾ ਕੇ ਲਿਆਇਆ, ਨਾਲ ਖੁਦ ਮੈਨੂੰ ਵੀ ਲੈ ਕੇ ਗਈ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਧਰੋਂ ਵੀਡੀਓ ਕਾਲ ਤੇ ਕਹਿੰਦੀ ਮੰਮੀ ਮੈਂ ਆਹ ਕੱਪੜੇ ਪਾਉਣੇ ਆ, ਆਹ ਪਾਉਣੇ ਆ। ਅਸੀਂ ਕਿਸੇ ਚੀਜ਼ ਦੀ ਉਹਨੂੰ ਕਿਤੇ ਕਮੀ ਨਹੀਂ ਸੀ ਛੱਡੀ ਹੈਗੀ। ਖਬਰ ਸਾਡੇ ਨਾਲ ਉਹ ਐਂ ਕਾਹਤੋਂ ਕਰ ਗਿਆ ਐਡਾ ਵੱਡਾ ਧੋਖਾ।
ਅੱਛਾ, ਚਲੋ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਅੱਜ ਦਿਲ ਦੁਖ ਰਿਹਾ ਵੀ।
ਹਾਂ ਦਿਲ ਦੁਖ ਰਿਹਾ ਸੀ ਤਾਂ ਟੈਨਸ਼ਨ 'ਚ ਸਾਰਾ ਟੱਬਰ, ਸਾਡੇ ਤਾਂ ਰੋਜ਼ ਹੀ ਦਵਾਈ ਹੈਗੀ।
ਬਿਲਕੁਲ ਬਿਲਕੁਲ।
ਹਾਂ,
ਤੇ ਗੱਲ ਤੁਸੀਂ ਨੇ ਮਤਲਬ ਨਾ ਤਾਂ ਕਿਸੇ ਕੋਲੇ ਕੀਤੀ ਘਰੇ?
ਅਸੀਂ ਕਿਸੇ ਕੋਲ ਨਹੀਂ, ਅਸੀਂ ਜਦੋਂ ਰਿਸ਼ਤਾ ਲੈਤਾ ਸੀ ਤਾਂ ਕਿਸੇ ਦੀ ਰਾਏ ਵੀ ਨਹੀਂ ਲੈਤੀ, ਨਾ ਮੇਰੇ ਨਣਦਾਂ ਦੀ ਲੈਤੀ ਆ ਤਿੰਨ ਸੀ, ਨਾ ਮੈਂ ਆਦੇ ਪੇਕਿਆਂ ਦੇ ਪਰਿਵਾਰ ਦੀ ਰਾਏ ਲੈਤੀ ਆ।
ਅੱਛਾ। ਅੱਛਾ ਜੀ। ਜੀ।
ਬਸ ਇੱਕ ਮੇਰਾ ਸਹੁਰਾ ਸੀਗਾ, ਬਸ ਸਾਡਾ ਘਰ ਘਰ ਦਾ ਪਰਿਵਾਰ ਸੀ, ਇੱਕ ਮੇਰੇ ਜੇਠ ਕੇ ਸੀਗੇ, ਸਾਡਾ ਘਰ ਘਰ ਦਾ ਪਰਿਵਾਰ ਸੀ।
ਅੱਛਾ ਜੀ।
ਬਸ ਪਹਿਲੇ ਦਿਨ ਪਿਓ ਆਇਆ, ਦੂਜੇ ਦਿਨ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਆ ਗਿਆ, ਬਸ ਉਹਦੀ ਰਿਸ਼ਤਾ ਕਰ ਗਿਆ। 2 ਮਹੀਨਿਆਂ ਵਿੱਚ ਤਾਂ ਸਾਰਾ ਕੁਝ ਹੀ ਕਰਤਾ ਪਿਓ ਨੇ।
ਅੱਛਾ ਜੀ। ਅੱਛਾ ਜੀ।
ਹਾਂ, ਅਸੀਂ ਤਾਂ ਕੋਈ ਭੇਤ ਵੀ ਨਹੀਂ ਲੈਤਾ ਉਹਨਾਂ ਦਾ।
ਹੂੰ।
ਆਪ ਮੇਰੇ ਮੁੰਡੇ ਦਾ ਸਾਰੇ ਕਿਤੇ ਭੇਤ ਲੈ ਕੇ ਗਏ ਨੇ।
ਜੀ।
ਹਾਂ, ਮੇਰੇ ਮੁੰਡੇ ਬਾਰੇ ਸਾਰੇ ਪਿੰਡ 'ਚ ਪੁੱਛਿਆ ਜਾਵੇ ਵੀ ਮੁੰਡਾ ਖਾਏ ਜਾਗਾ, ਕੁੜੀ ਬਾਰੇ ਪੁੱਛਿਆ ਜਾਵੇ ਵੀ ਖਾਏ ਜੀ ਇਹਨਾਂ ਦੀ ਕੁੜੀ।
ਅੱਛਾ। ਠੀਕ ਹੈ, ਠੀਕ ਹੈ। ਇਸ ਪਿੰਡ ਦਾ ਜੋ ਸਰਪੰਚ ਸਾਹਿਬਾਨ ਨੇਗੇ, ਉਹ ਤੁਹਾਡੇ ਨਾਲ ਤੁਹਾਡੀ ਸਪੋਰਟ ਕਰਦੇ ਨੇ, ਤੁਹਾਡੇ ਨਾਲ ਸਾਥ ਦਿੰਦੇ ਨੇ ਤੁਹਾਡਾ?
ਹਾਂ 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 ਹਾਂ, ਸਾਥ ਦਿੰਦੇ ਆ ਸਾਡੇ ਸਾਰੇ ਪੰਜਾਬ ਮੈਂਬਰ ਸਰਪੰਚ ਸਾਰੇ ਸਾਥ ਦਿੰਦੇ ਆ ਸਾਡਾ।
ਉੱਥੇ ਵੀ ਜਾ ਕੇ ਆਏਗੇ?
ਹਾਂ, ਅਸੀਂ 3-4 ਵਾਰੀ ਖੇੜੀ ਵੀ ਗਿਆਂਗੇ।
ਖੇੜੀ ਇਹ ਤਰ।
ਹਾਂ, ਖੁਦ ਉਹਨਾਂ ਦੇ ਘਰ ਵੀ ਜਾ ਕੇ ਆਇਆ ਸੀ।
ਹਾਂਜੀ।
ਉਹਦੀ ਮੰਮੀ ਤਾਂ ਬਸ ਐਂ ਕਹਿੰਦੀ ਸੀ ਪੈਸੇ ਹੀ ਮੰਗਦੀ ਆ, 15 ਲੱਖ ਜੇ ਦੇ ਦੋਗੇ। ਅਸੀਂ 15 ਲੱਖ ਕਿੱਥੋਂ ਦੇ ਦਈਏ ਹੁਣ?
15 ਲੱਖ ਰੁਪਇਆ ਹੋਰ ਦੇ ਦਿਓ, ਫੇਰ ਤੁਹਾਡੇ ਮੁੰਡੇ ਨੂੰ ਲੈ ਜਾਂਗੇ।
ਹਾਂ, ਫੇਰ ਲੈ ਜਾਂਗੇ, ਫੇਰ ਲੈ ਜਾਂਗੇ ਅਸੀਂ।
ਠੀਕ ਹੈ। ਤੇ
ਵੀ ਅਸੀਂ 15 ਕਿੱਥੋਂ ਦੇਈਏ, ਸਾਡੇ ਮੁੰਡੇ ਨੂੰ ਤਾਂ ਲੈ ਕੇ ਨਹੀਂ ਗਈ ਹੈਗੀ।
ਹੂੰ ਹੂੰ ਹੂੰ। 25 ਲੱਖ ਰੁਪਇਆ, 33 ਲੱਖ ਰੁਪਇਆ ਟੋਟਲ ਪਹਿਲਾਂ ਲੱਗ ਚੁੱਕਿਆ।
ਹਾਂ ਹਾਂ, ਲੱਗ ਚੁੱਕੇ ਜੇ। ਚੱਲ ਸਾਡੇ ਅਸੀਂ ਐਂ ਵੀ ਕਹਿੰਦੇ ਸਾਡੇ ਮੁੰਡੇ ਨੂੰ ਲੈ ਵੀ ਜਾਂਦੀ, ਅਸੀਂ ਦਿੰਦੇ ਵੀ ਹੋਰ, ਅਸੀਂ ਫੇਰ ਵੀ ਸਾਡਾ ਮਨ ਖੁਸ਼ ਹੁੰਦਾ ਵੀ ਸਾਡੇ ਮੁੰਡੇ ਨੂੰ ਲੈ ਗਈ, ਅਸੀਂ ਦਿੰਦੇ ਵੀ।
ਹਾਂਜੀ। ਜੀ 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 ਜੀ।
ਪਰ ਉਹ ਜਦੋਂ ਇਹੋ ਜਿਹੀਆਂ ਗੱਲਾਂ ਬੋਲਣ ਲੱਗ ਗਈ, ਫੇਰ ਅਸੀਂ ਕਿੱਥੋਂ ਦੇਈਏ?
ਹੂੰ
ਵੀ ਪਹਿਲਾਂ ਸਾਡਾ ਪੈਸਾ ਡੁੱਬਿਆ ਪਿਆ, ਵੀ ਫਿਰ ਹੋਰ ਡੁੱਬ ਜੂਗਾ।
ਹੂੰ। ਜਿਹੜੀ ਮਾਤਾ ਅੱਜ ਇਦਾਂ ਬੋਲ ਰਹੀ ਆ, ਉਹਨੇ ਕੱਲ੍ਹ ਨੂੰ ਵੀ ਤੁਹਾਨੂੰ, ਤੁਸੀਂ ਆਪ ਹੀ ਸਮਝ ਸਕਦੇ ਹੋ ਨਾ।
ਹਾਂ, ਮੈਂ ਹੀ ਕਿਹਾ ਵੀ ਸਾਰੀ ਜ਼ਿੰਦਗੀ ਮੇਰੇ ਮੁੰਡੇ ਦੀ ਕਿਵੇਂ ਲੰਘੂ, ਜਦੋਂ ਉਹ ਅੱਜ ਹੀ ਇਹੋ ਜਿਹਾ ਕੁਛ ਕਰਨ ਲੱਗ ਗਈ, ਸਾਰੀ ਉਮਰ ਹੀ ਤਪਾਊਗੀ ਮੁੰਡੇ ਨੂੰ।
ਹੂੰ।
ਮਾੜੀ ਅਸੀਂ ਤਾਂ ਕਿਤੇ ਉਹਨੂੰ ਕੰਮ ਨੂੰ ਵੀ ਨਹੀਂ ਸੀ ਕਿਹਾ, ਸਾਰਾ ਦਿਨ ਆਏਂ ਰਹਿੰਦੀ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ।
ਬਿਲਕੁਲ। ਹੂੰ।
ਸਾਡਾ ਮੁੰਡਾ ਰੋਜ਼ ਉਹਨੂੰ ਆਦੇ ਪੇਕੀ ਰੋਜ਼ ਕਹਿੰਦੀ ਮੈਂ ਇੱਥੇ ਜਾਣਾ, ਇੱਥੇ ਜਾਣਾ, ਇੱਕ ਪਾਸੇ ਲੈ ਕੇ ਜਾਣਾ ਡੇਲੀ।
ਡੇਲੀ ਲੈ ਕੇ ਜਾਂਦੇ ਸੀ।
ਜੇ ਨਾ ਲੈ ਕੇ ਜਾਂਦਾ, ਮੁੰਡੇ ਨਾਲ ਲੜਾਈ ਝਗੜਾ ਕਰਦੀ ਸੀ, ਗਲਮੇ 'ਚ ਹੱਥ ਪਾ ਲੈਂਦੀ ਸੀ ਮੁੰਡੇ ਦੇ।
ਫਿਰ ਲੜਾਈ।
ਅਸੀਂ ਫੇਰ ਵੀ ਅੰਦਰੋਂ ਅੰਦਰ ਹੀ ਮੈਂ ਕਹਿ ਦਿੰਦੀ ਚੱਲ ਕੋਈ ਤਰਨਵੀਰ ਪਾ ਲੈਂਦੀ ਸੀ ਇਹਦੇ ਮੇਰੇ ਬੇਟੇ ਦੇ ਹੱਥ ਪਾ ਲੈਂਦੀ ਸੀ।
ਨਹੀਂ, ਤਰਨਵੀਰ ਇਹਦੇ ਗਲ ਵਿੱਚ ਹੱਥ ਪਾ ਲੈਂਦੀ ਸੀ।
ਤੇ ਇਹ ਮੁੰਡਾ ਕਹਿੰਦਾ ਮੰਮੀ ਆਪਣੇ ਪੈਸੇ ਲੱਗੇ ਹੋਏ ਨੇ। ਮੈਂ ਵੀ ਇਹਦੇ ਡੈਡੀ ਨੂੰ ਕਹਿ ਦਿੰਦੀ, ਇਹ ਕਹਿੰਦਾ ਤੁਸੀਂ ਸਿਰ ਚੜਾਈ ਜਾਂਦੇ।
ਹੂੰ
ਮੈਂ ਕਹਿੰਦੀ ਆਪਣੇ ਪੈਸੇ ਲੱਗੇ ਹੋਏ ਨੇ, ਵੀ ਜਵਾਕ ਨੂੰ ਚੱਲ ਲੈ ਜੂ, ਬਾਹਰ ਲੈ ਜੂ। ਸਾਡੀ ਨਰਵਾਈ ਨੇ ਇੱਥੋਂ ਤੱਕਰ ਉਹਨਾਂ ਨੇ ਸਾਡੇ ਸਿਰ ਚੜ ਗਏ ਉਹ।
ਹੂੰ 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 ਹੂੰ। ਅੱਛਾ, ਤੁਸੀਂ ਇਹ ਸਾਰੀਆਂ ਗੱਲਾਂ ਮਤਲਬ ਘਰ 'ਚ ਦੱਬ ਲੈਂਦੇ ਸੀਗੇ?
ਦੱਬ ਲਾਉਂਦੇ ਸੀ, ਮੈਂ ਦੱਸਦੀ ਨਹੀਂ ਸੀ ਹੁੰਦੀ ਬਾਹਰੇ। ਮੈਂ ਆਸ ਗੁਆਂਢ ਦੀ ਮੇਰੇ ਜਦੋਂ ਦਰਾਣੀਆਂ ਜਠਾਣੀਆਂ ਨੂੰ ਵੀ ਨਹੀਂ ਸੀ ਦੱਸਦੀ ਵੀ ਮੇਰੇ ਮੁੰਡੇ ਦੇ ਗਲਮੇ 'ਚ ਹੱਥ ਪਾ ਲੈਂਦੀ ਸੀਗੀ।
ਹੂੰ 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 ਹੂੰ। ਅੱਛਾ ਜੀ।
ਹਾਂ,
ਤਾਂ ਬਹੁਤ ਜ਼ਿਆਦਾ ਗਲਤ ਚੀਜ਼ ਹੈ, ਮਤਲਬ ਹੱਥ ਚੱਕਣਾ ਆਪਦੇ।
ਹਾਂ, ਖੁਦ ਇਹਦੇ ਚਾਚੇ ਦਾ ਮੁੰਡਾ ਫੌਜੀ ਸੀਗਾ ਉੱਥੇ, ਜਦੋਂ ਆਏ ਸੀਗੇ ਇੱਥੇ, ਉਹਨਾਂ ਨੇ ਸਾਨੂੰ ਖੁਦ ਕਹਿਤਾ ਸੀ ਵੀ ਇਹ ਕੁੜੀ ਮਾਡਲ ਆ, ਤੁਹਾਡੇ ਵੱਸ ਨਾਲ ਹੀ ਨਹੀਂ ਹੈਗੀ।
ਅੱਛਾ ਜੀ।
ਅਸੀਂ ਫੇਰ ਵੀ ਉੱਥੇ ਚੁੱਪ ਕਰ ਗਏ।
ਅੱਛਾ ਜੀ।
ਮੈਂ ਕਿਹਾ ਚੱਲ ਹੁਣ ਤਾਂ ਵਿਆਹ ਹੋ ਗਿਆ, ਸਾਰਾ ਕੁਝ ਹੋ ਗਿਆ, ਚੱਲ ਵੀ ਹੁਣ ਆਪਾਂ ਕਾਹਨੂੰ ਮਾੜੀ ਮਾੜੀ ਗੱਲ ਤੇ ਉਹ ਕਰਨਾ।
ਹਾਂਜੀ। ਬਿਲਕੁਲ।
ਹਾਂ, ਜਦੋਂ ਖੁਦ ਇਹਦੇ ਸਕੇ ਚਾਚੇ ਦੇ ਮੁੰਡੇ ਨੇ ਕਹਿਤਾ ਸੀਗਾ।
ਆਪਣੇ ਵੱਲੋਂ ਤਰਨਵੀਰ ਦੇ ਸਕੇ ਚਾਚੇ ਦੇ ਮੁੰਡੇ ਨੇ।
ਹਾਂ, ਵੀ ਇਹਨਾਂ ਤੁਹਾਡੇ ਘਰੇ ਬਸਣ ਵਾਲੀ ਨਹੀਂ ਹੈਗੀ ਇਹ ਕੁੜੀ।
ਠੀਕ ਹੈ, ਉਹਨੂੰ ਵੀ ਇਹ ਉਹਦਾ ਪਤਾ ਹੋਣਾ ਫਿਰ ਪਹਿਲਾਂ।
ਹਾਂ ਹਾਂ, ਪਤਾ ਹੀ ਸੀਗਾ, ਸਾਰਿਆਂ ਨੂੰ ਪਤਾ ਸੀਗਾ। ਪਤਾ ਨਹੀਂ ਸਾਡੇ ਕੀ ਕਰਮ ਧੱਕਾ ਦੇ ਗਏ।
ਬਿਲਕੁਲ। ਹੁਣ ਤੁਹਾਡੀ ਮਾਤਾ ਲਾਸਟ ਟਾਈਮ ਕਦੋਂ ਗੱਲ ਹੋਈ ਹੈ ਤਰਨਵੀਰ ਨਾਲ?
ਹੁਣ ਸਾਡੀ ਹੋ ਗਏ 2-3 ਮਹੀਨੇ ਹੋ ਗਏ।
2-3 ਮਹੀਨੇ ਹੋ ਗਏ।
ਹਾਂਜੀ।
ਤੇ ਤੁਹਾਨੂੰ ਲਾਸਟ ਵਾਰੀ ਇਹੀ ਕਿਹਾ ਗਿਆ ਵੀ ਮੈਂ ਨਾ ਤਾਂ ਬੁਲਾਵਾਂ, ਜੇ ਪੈਸੇ ਦੇ ਦੋਗੇ 15 ਲੱਖ ਰੁਪਇਆ ਤਾਂ ਇਹ ਕਰ ਦੂੰ।
ਹਾਂ ਹਾਂਜੀ, ਐਂ ਕਿਹਾ ਉਹਨੇ। ਹਾਂ, ਬਸ ਜਾਂ ਧਮਕੀਆਂ ਮੁੰਡੇ ਨੂੰ ਗੱਲ ਗੱਲ ਤੇ ਆ।
ਤੇ
ਤੁਸੀਂ ਸੁਣਿਆ ਵੀ ਵੀਡੀਓ 'ਚ ਮੁੰਡੇ ਨੂੰ ਕਹਿੰਦੀ ਆ ਮਾਂ ਬੋਲਦੀ ਆ ਮੈਂ, ਤੂੰ ਮੇਰੇ ਨਾਲ ਕਿਉਂ ਨਹੀਂ ਗੱਲ ਕਰਦਾ?
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ।
ਵੀ ਉਹ ਮੁੰਡੇ ਦੀ ਮਾਂ ਹੈਗੀ, ਵਿਆਹ ਕੇ ਲਿਆਇਆ ਸੀ ਮੁੰਡਾ, ਉਹਦੇ ਘਰ ਵਾਲੀ ਸੀ ਉਹ।
ਅੱਛਾ ਜੀ। ਇਹ ਤਰਨਵੀਰ ਕਹਿੰਦੀ ਹੈ ਵੀ।
ਮੈਂ ਤੇਰੀ ਮਾਂ ਬੋਲਦੀ ਆ, ਤੇਰੇ ਨਾਲ ਹਿੰਮਤ ਕਿਉਂ ਨਹੀਂ, ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰਦਾ?
ਅੱਛਾ।
ਹਾਂ, ਤੁਹਾਨੂੰ ਅਸੀਂ ਸੁਣਾਈ ਵੀ ਵੀਡੀਓ, ਸੁਣੀ ਵੀ ਆ ਤੁਸੀਂ?
ਬਿਲਕੁਲ। ਹਾਂਜੀ ਹਾਂਜੀ, ਮੈਂ ਸੁਣੀ ਆ, ਆਪਾਂ ਲਾ ਵੀ ਦੇਵਾਂਗੇ ਨਾਲ।
ਹਾਂ ਹਾਂਜੀ।
ਤੇ ਇੱਕ ਗੱਲ ਇਹ ਵੀ ਨਿਕਲ ਕੇ ਆਈ ਹੈ ਵੀ ਉੱਥੇ ਕੋਈ ਹੋਰ ਮੁੰਡਾ ਹੈ ਜਿਹਦੇ ਨਾਲ ਇਹ ਰਹਿ ਰਹੀ ਆ।
ਹਾਂ, ਉਹਦੇ ਨਾਲ ਰਹਿ ਰਹੀ, ਉਹ ਤੋਂ ਗਾਲਾਂ ਕਢਵਾਉਂਦੀ ਹੈ ਸਾਨੂੰ।
ਉਹ ਤੋਂ ਗਾਲਾਂ ਕਢਵਾਉਂਦੀ ਆ।
ਹਾਂਜੀ।
ਬਿਲਕੁਲ।
ਉਹਦੇ ਮੈਨੂੰ, ਇਹਦੇ ਡੈਡੀ ਨੂੰ, ਜਗਦੀਪ ਨੂੰ, ਸਾਨੂੰ ਤਿੰਨਾਂ ਨੂੰ ਕੱਢੀਆਂ ਨੇ ਗਾਲਾਂ।
ਅੱਛਾ ਜੀ।
ਹਾਂਜੀ।
ਅੱਛਾ ਜੀ। ਹਾਂਜੀ ਹਾਂਜੀ।
ਫੇਰ ਉਦੋਂ ਬਾਅਦ ਇਹਦਾ ਡੈਡੀ ਕਹਿੰਦਾ ਵੀ ਉਹ ਜਦੋਂ ਮੁੰਡੇ ਨੂੰ ਫੜ ਕੇ ਫੋਨ, ਫਿਰ ਦੂਜੇ ਦਿਨ ਮੈਨੂੰ ਕਹਿੰਦਾ ਸੌਰੀ ਆਂਟੀ, ਮੈਥੋਂ ਕਹਿੰਦਾ ਗਲਤੀ ਹੋ ਗਈ, ਤੂੰ ਮੈਨੂੰ ਮੇਰੇ ਮਾਵਾਂ ਵਰਗੀ ਸੀਗੀ।
ਉਹ ਮੁੰਡਾ ਕਹਿੰਦਾ। ਹਾਂਜੀ।
ਹਾਂ, ਦੂਜੇ ਦਿਨ ਮੈਥੋਂ ਸੌਰੀ ਮੰਗਣ ਲੱਗ ਗਿਆ ਵੀ ਇਹ ਗਾਹਾਂ ਉਹ ਨਾ ਕਰ ਦੇਣ।
ਅੱਛਾ।
ਫਿਰ ਵੀ ਅਸੀਂ ਰਿਕਾਰਡਾਂ ਦਾ ਸੁਣਾਤੀਆਂ ਸੀ ਥਾਣੇ 'ਚ ਵੀ ਸਾਨੂੰ ਗਾਲਾਂ ਕਢਵਾਉਂਦੀ ਹੈ ਮੁੰਡੇ ਤੋਂ ਬਾਹਰੋਂ।
ਹਾਂਜੀ। ਪੁਲਿਸ 'ਚ ਦੇਤੀਆਂ ਤੁਹਾਨੇ ਉਹ ਸਾਰਾ?
ਹਾਂ ਹਾਂ, ਦੇਤੀਆਂ ਸੀਗੀਆਂ।
ਓਕੇ।
ਹਾਂ, ਵੀ ਸਾਨੂੰ ਗਾਲਾਂ ਕਢਵਾਉਂਦੀ ਹੈ ਬਾਹਰੋਂ ਮੁੰਡੇ ਤੋਂ।
ਹਾਂਜੀ ਹਾਂਜੀ ਹਾਂਜੀ, ਮਤਲਬ ਧਮਕੀਆਂ ਦਵਾਉਂਦੀ ਆ।
ਹਾਂ, ਧਮਕੀਆਂ ਦਵਾਉਂਦੀ ਹੈ। ਉਹ ਵੀ ਮੁੰਡਾ ਕਹਿੰਦਾ ਸੀ ਮੈਂ ਕਿਤੇ ਕਹਿੰਦਾ ਸੀ ਬਰਨਾਲੇ ਆਉਣਾ, ਕਿਤੇ ਕਿਤੇ ਆਉਂਦਾ।
ਅੱਛਾ ਜੀ।
ਸਾਨੂੰ ਵੀ ਮਨ 'ਚ ਡਰ ਹੋ ਗਿਆ ਵੀ ਕਿਤੇ ਸਾਡੇ ਜਵਾਕ ਨੂੰ ਨਾ ਕੁਛ ਕਰਾ ਦੇ, ਹੋ ਹੀ ਜਾਂਦਾ ਡਰ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਮਾਤਾ, ਬਿਲਕੁਲ ਜੀ।
ਹਾਂ। ਹਾਲੇ ਇਹਨੂੰ ਕਹਿੰਦੀ ਤੂੰ ਧਨੌਲੇ ਵਾਲੇ ਮੁੰਡੇ ਵਾਂਗੂ ਤਾਂ ਮਰਿਆ ਨੀ ਮਾਂ ਕਹਿੰਦੀ, ਹਾਲੇ ਤਾਂ ਤੂੰ ਕਹਿੰਦੀ ਜਿਉਂਦਾ ਫਿਰਦਾ।
ਅੱਛਾ, ਜਿਹੜਾ ਮੁੰਡਾ ਲਵਪ੍ਰੀਤ ਮਰ ਗਿਆ ਸੀਗਾ।
ਹਾਂ ਹਾਂ।
ਪਾਣੀ ਲਿਆ ਦਿਓ, ਪਾਣੀ।
ਤੇ ਹਾਂ, ਕਹਿੰਦੀ ਧਨੌਲੇ ਵਾਲੇ ਮੁੰਡੇ ਵਾਂਗੂ ਤਾਂ ਤੂੰ ਮਰਿਆ ਨੀ ਹੈਗਾ ਕਹਿੰਦੀ।
ਅੱਛਾ ਜੀ। ਇਹ ਤਰਨਵੀਰ ਕਹਿੰਦੀ?
ਤਰਨਵੀਰ ਦੀ ਮੰਮੀ ਨੇ ਕਿਹਾ ਇਹ ਗੱਲ।
ਤਰਨਵੀਰ ਦੀ ਮੰਮੀ ਨੇ ਕਿਹਾ।
ਹਾਂ ਹਾਂ, ਆਹ ਗੱਲ ਵੀ ਹਾਲੇ ਤਾਂ ਤੂੰ ਜਿਉਂਦਾ ਫਿਰਦਾ ਕਹਿੰਦੀ, ਐਂ ਬੋਲੀ ਸੀਗਾ।
ਤੇ ਉਹ ਫਾਹਾ ਲੈ ਕੇ ਮਰ ਗਿਆ ਸੀ।
ਹਾਂ।
ਮਤਲਬ ਇਹ ਤਰਨਵੀਰ ਇਹਨੂੰ ਤਰਨਵੀਰ ਦੀ ਮੰਮੀ ਕਹਿੰਦੀ ਹੈ ਵੀ ਤੂੰ ਵੀ ਫਾਹਾ ਲੈ ਕੇ ਮਰ ਜਾ, ਵੀ ਉਵੇਂ ਕਿਉਂ ਨਹੀਂ ਮਰਿਆ।
ਇਹ ਹਾਂ ਵੀ ਇਹਨੂੰ ਮੇਰੇ ਬੇਟੇ ਨੂੰ, ਹਾਂ ਵੀ ਤੂੰ, ਹਾਂ ਉਵੇਂ ਤਾਂ ਨਹੀਂ ਮਰਿਆ ਤੂੰ, ਉਹਦੇ ਵਾਂਗੂ ਤਾਂ ਨਹੀਂ, ਐਂ ਕਹਿੰਦੀ ਹੈ ਮੇਰੇ ਬੇਟੇ ਨੂੰ।
ਤਰਨਵੀਰ ਦੀ ਮੰਮੀ ਦੀ ਵਰਡਿੰਗ ਇਹ।
ਹਾਂ ਹਾਂ, ਸਾਰਾ ਹੀ ਕੰਮ ਉਹਦੀ ਮੰਮੀ ਦੇ ਕੀਤਾ ਹੋਇਆ ਗਾ।
ਅੱਛਾ ਜੀ।
ਅਸੀਂ ਹੋਰ ਨੀ ਕਿਸੇ ਨੂੰ ਕਹਿੰਦੇ, ਉਹਦੀ ਮੰਮੀ ਨੇ ਨੀ ਸਾਨੂੰ ਉਹ ਕਰਨ ਦਿੱਤਾ ਹੈਗਾ।
ਹਾਂਜੀ। ਹਾਂ ਹਾਂ, ਪੂਰ ਚੜਿਆ ਵਿਆਹ ਵਾਲਾ।
ਹੋਰ ਚੜਿਆ ਹਾਂ।
ਤੇ ਬਾਕੀ ਮਾਤਾ ਇਹ ਵੀ ਦੇਖਦੇ ਹੋ ਵੀ ਕਿਤੇ ਨਾ ਕਿਤੇ ਜਿਹੜਾ ਆਪਣੇ ਸਮਾਜ ਹੈ, ਲੋਕ ਨੇਗੇ, ਉਹ ਇਸ ਚੀਜ਼ ਦਾ ਤਮਾਸ਼ਾ ਦੇਖਦੇ ਆ ਵੀ
ਸਾਨੂੰ ਬਾਹਰੇ ਸਾਨੂੰ ਕਹਿੰਦੇ ਤੁਹਾਡੇ ਨਾਲ ਠੱਗੀ ਹੋ ਗਈ, ਠੱਗੀ ਹੋ ਗਈ। ਅਸੀਂ ਤਾਂ ਬਾਹਰੇ ਵੀ ਨਹੀਂ ਜਾਂਦੇ ਕਿਤੇ, ਘਰ ਹੀ ਰਹਿੰਦੇ ਆ।
ਹਾਂ ਹਾਂ।
ਆ ਸਾਡੇ ਉੱਥੇ ਸਮਾਧਾਂ 'ਚ ਬਾਬਿਆਂ ਦੇ ਸੇਵਾ ਕਰਦੇ।
ਉਹ ਚੀਜ਼ ਦੀ ਟੈਨਸ਼ਨ ਲੈਦਾ।
ਹਾਂ, ਟੈਨਸ਼ਨ ਰਹਿੰਦੀ ਹੈ ਵੀ ਜਦੋਂ ਸਾਨੂੰ ਐਂ ਕਹਿੰਦੇ ਆ ਵੀ ਤੁਹਾਡਾ ਪੈਸਾ ਲੱਗ ਗਿਆ, ਤੁਹਾਡਾ ਮੁੰਡਾ ਉਰੇ ਫਿਰਦਾ, ਟੈਨਸ਼ਨ ਤਾਂ ਆਪੇ ਹੀ ਰਹਿਣੀ ਹੈ।
ਹੂੰ। ਤਾਨੇ ਮਿਹਣੇ ਲੋਕਾਂ ਦੇ।
ਤਾਨੇ ਮਿਹਣੇ ਲੋਕਾਂ ਦੇ, ਹਾਂ, ਵੀ ਤੁਹਾਡੇ ਨਾਲ ਐਂ ਬਣ ਗਿਆ, ਐਂ ਬਣ ਗਿਆ, ਤੁਸੀਂ ਕਿਸੇ ਦੀ ਰਾਏ ਨਹੀਂ ਲੈਤੀ, ਐਂ ਕਹਿੰਦੇ ਸਾਨੂੰ।
ਠੀਕ ਹੈ। ਪਰ ਇੱਥੇ ਇਹ ਗੱਲ ਹੈਗੀ ਵੀ ਮਾਤਾ ਜੀ, ਤੁਸੀਂ ਮੰਨਾ ਤਾਂ ਪਹਿਲੇ ਹੋ ਨਾ ਆਖਰੀ ਹੋ, ਬਹੁਤ ਸਾਰੇ ਕੇਸ ਨੇ ਤੁਸੀਂ ਵੀ ਦੇਖੇ ਹੋਣੇ ਹਨਾ, ਕਿ ਪਰ ਬੰਦਾ ਸੋਚਦਾ ਨਹੀਂ ਹੁੰਦਾ ਕਿ ਸ਼ਾਇਦ ਸਾਡੇ ਨਾਲ ਵੀ ਯਾਰ ਇਹ ਕਹਾਣੀ ਕਿਤੇ ਵਾਪਰੂਗੀ।
ਹੂੰ। ਹਾਂਜੀ। ਅਸੀਂ ਤਾਂ ਐਂ ਸੋਚਿਆ ਚੱਲ ਸਾਡਾ ਮੁੰਡਾ ਬਾਹਰ ਵਾ, ਸਾਡੇ ਤਾਂ ਜੀ ਗਰੀਬੀ ਲਿਆਤੀ ਉਹਨਾਂ ਨੇ ਜਮਾਂ।
ਅੱਛਾ ਜੀ।
ਗਰੀਬੀ ਲਿਆਤੀ, ਸਵਾ ਕਿੱਲਾ ਜ਼ਮੀਨ ਦਾ ਜਿਹਦਾ ਵਿਕ ਜੇ ਅੱਜ ਜੀ।
ਹਾਂਜੀ ਹਾਂਜੀ।
ਕੋਲੇ ਕਿਹੜਾ ਦੇਖੀ ਜਾਂਦੀ ਜ਼ਮੀਨ ਸਾਥੋਂ।
ਬਿਲਕੁਲ ਕਰਦੇ ਹੋ। ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਬਸ ਐਂ ਕਹਿੰਦੇ ਆ ਵੀ ਤੂੰ ਸਾਡਾ ਪੈਸਾ ਲਵਾ ਕੇ ਗਈ ਐ, ਨਹੀਂ ਤਾਂ ਸਾਡੇ ਮੁੰਡੇ ਨੂੰ ਲੈ ਜੇ, ਨਹੀਂ ਸਾਡਾ ਪੈਸਾ ਵਾਪਸ ਕਰ ਦੇ।
ਹਾਂ। ਨਹੀਂ ਵੈਸੇ ਵਾਪਸ ਕਰਦੇ, ਸਹੀ ਮੰਗ ਹੈ।
ਬਸ ਸਾਡੀ ਤਾਂ ਆਹੀ ਮੰਗ ਹੈਗੀ। ਹਾਂ, ਵੀ ਜਿੰਨਾ ਸਾਡਾ ਪੈਸਾ ਲੱਗਿਆ ਸਾਡਾ ਪੈਸਾ ਵਾਪਸ ਕਰ ਦੇ। ਚੱਲ ਅਸੀਂ ਐਂ ਕਹਿੰਦੇ ਵੀ ਜਿਹੜਾ ਕੋਈ ਉਹਦੀ ਲਾਈਫ 'ਚ ਕੋਈ ਮੁੰਡਾ ਹੈਗਾ ਉਹਦੇ ਨਾਲ ਕਰਾ ਲੇ ਵਿਆਹ, ਅਸੀਂ ਤਾਂ ਐਂ ਵੀ ਕਹਿੰਦੇ ਆ।
ਹੂੰ। ਉਹਦੇ ਨਾਲ ਰਹਿ ਲਵੇ।
ਹਾਂ, ਉਹਦੇ ਨਾਲ ਰਹਿ ਲਵੇ, ਪਰ ਸਾਡਾ ਪੈਸਾ ਵਾਪਸ ਕਰ ਦੇ।
ਹੂੰ। ਇਹ ਲੱਗਦਾ ਕਿਤੇ ਨਾ ਕਿਤੇ ਮਾਤਾ ਜੀ ਵੀ ਉਹਦੀ ਗੱਲ ਪਹਿਲੀ ਹੋਵੇ ਉਸ ਮੁੰਡੇ ਨਾਲ ਤਾਂ ਤੁਹਾਨੂੰ।
ਉਹ ਸਾਨੂੰ ਦੱਸਦੇ ਜੇ ਤਾਂ ਹੈਗੇ ਨੇ ਵੀ ਪਹਿਲੀ ਸੀ ਗੱਲ ਉਹਦੀ ਹੈਗੀ।
ਆ ਜਾ ਆਹ ਬੰਦਾ ਜੀ, ਇਹਨੂੰ
ਹਾਂ।
ਹਾਂ, ਪਹਿਲੀ ਸੀ ਉਹਦੀ ਗੱਲ
ਪਤਾ ਉਹਦੇ।
ਹਾਂਜੀ।
ਵੀ ਪਹਿਲੀ ਉਹ ਮੁੰਡੇ ਨਾਲ ਹੈਗੀ ਸੀ ਗੱਲ, ਸਾਥੋਂ ਇਹਦੇ ਮਾਂ ਪਿਓ ਨੇ ਲੁੱਕ ਰੱਖੀ ਆ ਉਹ ਗੱਲ।
ਵੀ ਤੁਹਾਤੋਂ ਸਿਰਫ ਪੈਸੇ ਉੱਟੇ ਗਏ ਹੋਣ।
ਹਾਂ, ਸਾਥੋਂ ਪੈਸੇ ਓਟੇ ਗਏ ਨੇ ਬਸ, ਵੀ ਲੁੱਕ ਰੱਖੀ ਆ ਸਾਥੋਂ।
ਲੁੱਕ ਰੱਖੀ ਹੈ, ਕਿਉਂਕਿ ਜਿਹੜਾ ਉਹ ਬਾਅਦ ਦੇ ਵਿੱਚ ਉਹ ਚੀਜ਼ਾਂ ਸਾਰੀਆਂ ਸਾਹਮਣੇ ਆਈਆਂ ਨੇ।
ਹਾਂਜੀ। ਹੁਣ ਬਾਅਦ ਚ ਸਾਰੀ ਸੱਚਾਈ ਸਾਡੇ ਸਾਹਮਣੇ ਆ ਗਈ।
ਬਿਲਕੁਲ ਬਿਲਕੁਲ।
ਹਾਂ, ਜਦੋਂ ਅਸੀਂ ਫੋਨ ਲੈ ਕੇ ਦਿੱਤਾ, ਸਾਗਣ ਪਿਆ ਸੀ ਉਹਦਾ, ਇਹਨੂੰ ਕਹਿੰਦੀ ਡੈਡੀ ਮੈਨੂੰ ਫੋਨ ਲੈ ਦੇ, ਇਹਨੇ 20,000 ਦਾ ਫੋਨ ਵੀ ਲਿਆ ਕੇ ਮੁੰਡਾ ਫੜਾਇਆ ਆ।
ਹਾਂਜੀ ਹਾਂ ਹਾਂਜੀ।
ਜਦੋਂ ਮੋਬਾਇਲ ਵੀ ਉੱਥੇ ਰੱਖਦੀ ਸੀ ਪਿੰਡ ਤੇ ਇੱਥੇ ਸਾਡੇ ਕੋਲੇ ਨਹੀਂ ਸੀ ਰੱਖਦੀ।
ਹਾਂਜੀ।
ਰਾਤ ਨੂੰ 12-12 ਵਜੇ ਤੱਕ ਆਨਲਾਈਨ ਵੀ ਕਿਹਦੇ ਨਾਲ ਰਹਿੰਦੀ ਸੀਗੀ, ਮੁੰਡੇ ਨੂੰ ਤਾਂ ਫੋਨ ਲਾਉਂਦੀ ਨਹੀਂ ਸੀ। ਪਤਾ ਤਾਂ ਸਾਨੂੰ ਲੱਗ ਗਿਆ ਸੀਗਾ ਜਦੋਂ ਪੇਕੀ।
ਅੱਛਾ ਜੀ। ਇਹ ਤਰਨਵੀਰ ਰਾਤ ਨੂੰ ਆਨਲਾਈਨ ਰਹਿੰਦੀ ਸੀ।
ਹਾਂ ਹਾਂ ਹਾਂ, ਜਦੋਂ ਪੇਕੀ ਉੱਥੇ ਜਦੋਂ ਜਾਂਦੀ ਸੀ ਤੇ ਵੀ ਮੁੰਡੇ ਨਾਲ ਤਾਂ ਫਿਰ ਗੱਲ ਕਰ ਦਿੰਦੀ, ਹੋਰ ਰਾਤ ਨੂੰ 12-12 ਵਜੇ ਤੱਕ ਕਿਹਦੇ ਨਾਲ ਆਨਲਾਈਨ ਰਹਿੰਦੀ ਸੀ?
ਹੂੰ। ਅੱਛਾ ਜੀ। ਹੂੰ।
ਆਦੇ ਪੇਕੀ ਰੱਖਦਾ ਸੀ ਫੋਨ ਇਹਨੇ।
ਅੱਛਾ ਜੀ।
ਹਾਂ, ਦੋ ਫੋਨ ਲੈ ਕੇ ਦਿੱਤੇ ਸੀ, ਇੱਕ ਬਾਅਦ ਚ ਲੈ ਕੇ ਦਿੱਤਾ ਸੀ, ਇੱਕ ਪਹਿਲਾਂ ਸਾਗਣ ਵੇਲੇ।
ਤਾਂ ਪੈਸਾ ਖਾਣ ਦਾ ਹੀ ਢੰਗ ਸੀ,
ਹਾਂ।
ਪੈਸਾ ਖਾਣ ਦਾ ਢੰਗ ਸੀ ਇਹਨਾਂ ਦਾ ਤਿੰਨਾਂ ਦਾ।
ਕੋਈ ਹੋਰ ਤਾਂ ਰਿਸ਼ਤੇਦਾਰੀ ਦਾ ਕੋਈ ਗੱਲ ਹੈ ਹੀ ਨਹੀਂ ਸੀ।
ਫਿਰ ਤੁਸੀਂ ਉਦੋਂ ਇਹ ਗੱਲ ਉਦੋਂ ਧਿਆਨ ਚ ਕਰਵਾਈ ਇਹ ਗੱਲ ਤੁਹਾਨੂੰ ਉਹਨਾਂ ਦੇ, ਜਾਂ ਇਹ ਗੱਲ ਤੁਹਾਨੂੰ ਮਤਲਬ
ਹੂੰ। ਕੀ ਅਸੀਂ ਸਾਨੂੰ ਤਾਂ ਐ ਸੀ ਵੀ ਚੱਲ ਸਾਡਾ ਮੁੰਡਾ ਬਾਹਰ ਲੈ ਜੂ, ਸਾਡੇ ਤਾਂ ਦੱਸੀ ਨਰਵਾਈ ਵਰਤੀ ਗਏ ਸੀ ਤਾਂ ਉਹਨਾਂ ਦੇ ਮੂਹਰੇ।
ਤੁਸੀਂ ਸਾਰੀਆਂ ਗੱਲਾਂ ਉਹ ਇਗਨੋਰ ਕਰਤੀਆਂ ਵੀ ਜਿਹੜੀਆਂ ਵੀ ਤੁਹਾਡੇ ਨਾਲ।
ਹਾਂ ਹਾਂ, ਜੇ ਹੁਣ ਇਹਦਾ ਡੈਡੀ ਵੀ ਕਹਿ ਦਿੰਦਾ ਹੁੰਦਾ ਵੀ ਜੇ ਕੋਈ ਮੁੰਡੇ ਨੂੰ ਮਾੜਾ ਜਿਹਾ ਕੁਛ ਕਹਿ ਦਿੰਦੀ ਜਾਂ ਸਾਥੋਂ ਕੋਈ
ਹਾਂ।
ਇਹਨਾਂ ਨੂੰ ਤਾਂ ਐਂ ਕਹਿੰਦੀ ਸੀ ਮੇਰੀ ਜੇ ਤੁਹਾਡਾ ਮੁੰਡਾ ਬਚਾਉਣਾ ਬਾਹਰ, ਮੁੰਡਾ ਬਚਾ ਦੂੰ।
ਪੈਸਾ ਮੰਗਦੀ ਸੀ।
ਹੁਣ ਉਹ ਵੀ ਨਹੀਂ ਆਈ। ਕਹਿੰਦੀ ਸੀ ਮੈਂ ਆਉਂਗੀ
ਹੂੰ।
ਹੂੰ।
ਵੀ ਛੁੱਟੀਆਂ 'ਚ ਮਹੀਨਾ ਆਉਂਗੀ ਮੈਂ, ਕਹਿੰਦੀ ਵੀ ਕੋਰਟ ਦੇ ਲਾ ਕੇ ਕਾਗਜ਼ ਵੀ ਮੈਂ ਲੈ ਜੂੰਗੀ।
ਇੱਕ ਸਾਲ ਹੋ ਗਿਆ ਮੁੜ ਕੇ ਆਈ ਵੀ ਨਹੀਂ।
ਆਈ ਨਹੀਂ ਮੁੜ ਕੇ।
10ਵੇਂ ਮਹੀਨੇ ਚ ਆਉਣਾ ਸੀ 23 ਦੇ ਚ, ਹੁਣ ਤਾਂ 24 ਦਾ ਵੀ 10ਵਾਂ ਮਹੀਨਾ ਆ ਗਿਆ ਤੇ ਆਈ ਨਹੀਂ ਹੈਗੀ।
ਹੂੰ। ਅੱਛਾ।
2 ਸਾਲ ਹੋਣ ਵਾਲੀ ਨੇ ਮੰਨ।
ਮਤਲਬ ਤੁਹਾਨੂੰ ਕਹਿ ਕੇ ਗਈ ਸੀ ਵੀ ਮੈਂ ਵਾਪਸ ਆਉਂਗੀ।
ਹਾਂ, ਜਦੋਂ ਸੰਗਰੂਰ ਫਾਈਲ ਲਾਈ ਸੀਗੀ, ਅਸੀਂ ਸਾਰੇ ਹੀ ਗਏ ਸੀ।
ਹਾਂਜੀ। ਜੀ।
ਉਹ ਉੱਥੇ ਕਹਿੰਦੀ ਵੀ ਮੈਂ 10ਵੇਂ ਮਹੀਨੇ ਮੰਮੀ ਵਾਪਸ ਆਉਂਗੀ।
ਹੂੰ
ਵੀ ਮੈਂ ਹਾਂ, ਏਜੰਟ ਤੋਂ ਕਹਿ ਕੇ, ਏਜੰਟ ਕਹਿੰਦਾ ਵੀ ਇੱਧਰਲਾ ਵਿਆਹ ਕਰ ਲਓ, ਅਸੀਂ ਇੱਧਰਲਾ ਵਿਆਹ ਕਰ ਲਿਆ।
ਹੂੰ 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 ਹੂੰ।
ਜਿਹੜਾ ਵੀ ਉੱਧਰਲਾ ਵਿਆਹ ਮੰਨਦੇ ਆ, ਇਹ 21 ਸਾਲ ਦਾ ਮੰਨਦੇ ਆ, ਇਹਦੀ 5 ਮਹੀਨੇ ਉਮਰ ਘੱਟ ਸੀ।
ਘੱਟ ਸੀਗੀ ਉਦੋਂ।
ਹਾਂ, ਵੀ 10ਵੇਂ ਮਹੀਨੇ 'ਚ ਇਹਦੀ ਉਮਰ ਪੂਰੀ ਹੋਣਾ ਸੀ 21 ਸਾਲ ਦਾ।
ਹੂੰ ਹੂੰ ਹੂੰ।
ਵੀ ਜਣੇ ਦੀ ਆਈ ਨਹੀਂ, ਹੁਣ ਤੇ 22 ਸਾਲ ਦਾ ਹੋ ਗਿਆ।
ਬਿਲਕੁਲ ਬਿਲਕੁਲ।
22 ਸਾਲ ਦਾ ਹੋ ਗਿਆ ਹੁਣ। ਹਾਂ
ਇਹ ਤਾਂ ਮਤਲਬ ਇਹੀ ਹੈ, ਸਾਫ਼ ਤੌਰ ਤੇ ਮਾਤਾ ਜੀ ਨਿਕਲ ਕੇ ਆ ਰਹੀ ਹੈ ਗੱਲ ਵੀ ਪਹਿਲੀ ਉਹਨਾਂ ਨੇ ਗੱਲ ਇਹ ਸੋਚੀ ਹੋਈ ਹੋਣੀ ਹੈ ਕਿਤੇ ਨਾ ਕਿਤੇ।
ਹਾਂ, ਪਹਿਲੇ ਉਹਨਾਂ ਦੀ ਕੋਈ ਗੇਮ ਬਣਾਈ ਹੋਈ ਸੀਗੀ ਵੀ ਸਾਡੇ ਨਾਲ ਠੱਗੀ ਓ ਮਾਰਨੀ ਸੀ, ਠੱਗੀ ਓ ਮਾਰੀ ਆ ਸਾਡੇ ਨਾਲ ਉਹਨਾਂ ਨੇ।
ਬਿਲਕੁਲ।
ਹਾਂ
ਨਹੀਂ ਤਾਂ ਸਿਆਣੇ ਬੰਦੇ ਹੁੰਦੇ ਆ, ਚਾਰ ਘਰੇ ਆਉਂਦੇ ਆ ਵੀ ਭਾਈ ਦੱਸੋ ਕੀ ਡਿਸਪਿਊਟ ਹੈ, ਵੀ ਆਪਾਂ ਬਹਿ ਕੇ ਨਿਬੇੜ ਲੈਂਦੇ ਆ, ਵੀ ਜਾਂ ਸਾਡੀ ਕੁੜੀ ਨੂੰ ਸਮਝਾ ਲੈਂਦੇ ਆ।
ਹਾਂ। ਹੂੰ। ਅਸੀਂ ਵਿੱਚ ਵਿਚੋਲੇ ਪਾਕ ਵੀ ਲੈਤੇ, ਸਾਡੇ ਪਿੰਡ ਦੇ ਸਰਪੰਚ ਮੈਂਬਰ ਵੀ ਲੈ ਗਏ, ਸਾਡੇ ਨਾਲ ਬਹਿ ਕੇ ਕੋਈ ਗੱਲ ਵੀ ਨਹੀਂ ਕਰਦੇ। ਅਸੀਂ ਆਖਿਆ ਵੀ ਸਾਡੇ ਨਾਲ ਸਾਂ ਵੀ।
ਉਹਦਾ ਜੀ ਗਾਲਾਂ ਕੱਢਦੇ ਸੀ ਜੀ ਉਹ। ਉਹ ਜਦੋਂ ਆਉਂਦੇ ਸੀ, ਜਦੋਂ ਜਾਂਦੇ ਸੀ ਉੱਥੇ ਅਸੀਂ ਸਾਨੂੰ ਪੁੱਠੇ ਹੀ ਬੋਲਦੇ ਸੀ, ਸਿੱਧਾ ਤਾਂ ਬੋਲਦੀ ਨਹੀਂ ਤੀ ਜੀ ਉਹ।
ਅੱਛਾ ਜੀ, ਤੁਹਾਨੂੰ ਗਾਲਾਂ ਕੱਢਦੇ ਆ?
ਹਾਂਜੀ, ਹਾਂ, ਪੁੱਠਾ ਬੋਲਦੇ ਸੀ।
ਉਹਦੇ ਪਿੰਡ ਦਾ ਨਾਮ ਦੱਸਿਓ ਕਿਹੜਾ, ਇਹ ਖੇੜੀ ਪੈਂਦਾ?
ਖੇੜੀ ਖੇੜੀ ਪੈਂਦਾ ਜਾਂ ਬਿਆਸ ਘਰ ਲਵੇ ਰਹਿੰਦੇ ਨੇ।
ਬਿਆਸ ਘਰ ਕੋਲੇ ਰਹਿੰਦੇ ਨੇ।
ਠੀਕ ਆ।
ਬਾਚਣੇ ਕਾ ਪਰਿਵਾਰ ਹੈ ਇਹ।
ਅੱਛਾ ਜੀ।
ਬਾਚਨੇ ਕਾ ਪਰਿਵਾਰ ਹੈ ਇਹ।
ਬਚਨੇ ਕਾ ਪਰਿਵਾਰ ਹੈ।
ਹਾਂਜੀ, ਬਾਚਨੇ ਕੇ ਪਰਿਵਾਰ ਚ ਸਿਕੰਦਰ ਦੀ ਬੇਟੀ ਹੈਗੀ।
ਸਿਕੰਦਰ ਦੀ ਬੇਟੀ ਹੈ, ਸਿਕੰਦਰ ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਹੈ।
ਹਾਂ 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 ਹਾਂ, ਦਾਦੇ ਦਾ ਨਾਂ ਸੁਖਦੇਵ ਹੈ ਇਹਦੇ ਦਾ ਨਾਂ।
ਅੱਛਾ ਜੀ।
ਹਾਂ, ਦਾਦੇ ਵਰਗੇ ਪਹਿਲਾਂ ਸਾਰੇ ਦੇਖਣ ਆਏ ਸੀ, ਫੁੱਫੜ ਹੋਰੀ, ਮਾਮੇ ਵਰਗੇ।
ਹਾਂਜੀ।
ਹੁਣ ਜਣੇ ਦੀ ਉਹਨਾਂ ਨਾਲ ਕੋਈ ਵੀ ਨਹੀਂ ਆਉਂਦਾ। ਫਿਰ ਉਹਨਾਂ ਦੀ ਕੋਈ ਉਹ ਸੀਗੀ ਵੀ ਹੁਣ ਕਿਉਂ ਨਹੀਂ ਆਉਂਦੇ ਹੈਗੇ।
ਹਾਂ। ਉਹਨਾਂ ਨੇ ਨਹੀਂ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਵੀ ਸਮਝਾਇਆ ਕਿ ਯਾਰ ਵੀ?
ਮਾਮਾ ਕਹਿੰਦਾ ਮੇਰੇ ਖਾਤੇ 'ਚ ਪਾ ਦਿਓ ਪੈਸੇ। ਮਾਮਾ ਆਇਆ ਸੀ ਖੇੜੀ ਪੰਚਾਇਤ 'ਚ, ਅਸੀਂ ਬੁਲਾਇਆ ਸੀ।
ਅੱਛਾ ਜੀ। ਹੂੰ
ਮਾਮਾ ਕਹਿੰਦਾ ਤੁਸੀਂ ਮੇਰੇ ਖਾਤੇ 'ਚ ਪਾ ਦਿਓ ਪੈਸੇ।
ਹੂੰ
ਵੀ ਅਸੀਂ ਤੇਰੇ ਖਾਤੇ 'ਚ ਕਾਹਤੋਂ ਪਾ ਦਈਏ, ਤਾਂ ਪਹਿਲੀ ਪਾ ਕੇ ਪਛਤਾਈ ਬੈਠੇ ਆ ਪੈਸੇ।
ਹੂੰ ਹੂੰ ਹੂੰ। ਜਿਹੜੇ ਪਹਿਲਾਂ ਜਿਹੜੇ ਮਾਤਾ ਹੂੰ।
ਹਾਂ, ਅਸੀਂ ਕਹਿ ਤਾ ਸੀ ਵੀ ਸਾਨੂੰ ਗਰੰਟੀ ਦੇ ਦਿਓ। ਚੱਲ ਕਹਿੰਦੇ ਗਰੰਟੀ ਤਾਂ ਅਸੀਂ ਕਿਸੇ ਗੱਲ ਦੀ ਦਿੰਦੇ ਨਹੀਂ ਹੈਗੇ। ਵੀ ਅਸੀਂ ਫਿਰ ਉਹ ਪੈਸਾ ਜਦੋਂ ਪਹਿਲਾਂ ਹੀ 31 32 ਲੱਖ ਲਾਈ ਬੈਠੇ ਹਾਂ ਅਸੀਂ, ਹੋਰ ਫਿਰ ਸਾਡਾ ਪੈਸਾ ਉਹ ਵੀ ਖਰਾਬ ਜਾਊਗਾ।
ਅੱਛਾ। ਬਿਲਕੁਲ ਬਿਲਕੁਲ, ਲੋੜ ਨਹੀਂ ਮਾਤਾ ਲਾਉਣ ਦੀ।
ਹੂੰ।
ਤੇ ਜਦੋਂ ਮੈਂ ਜਿਹੜੇ ਉਹਨਾਂ ਦੇ ਹੋਰ ਵੱਡੇ ਬਜ਼ੁਰਗ ਨੇ ਮਾਤਾ ਘਰੇ, ਉਹਨਾਂ ਨੇ ਕੋਈ ਗੱਲਬਾਤ?
ਉਹਦਾ ਮਾਂ ਪਿਓ ਹੀ ਆ ਘਰੇ, ਦਾਦਾ ਦਾਦੀ ਤਾਂ ਅਲੱਗ ਰਹਿੰਦੇ ਨੇਗੇ।
ਅੱਛਾ ਜੀ।
ਹਾਂ, ਜਿਹੜੀ ਉਹਦੀ ਚਾਚੀ ਆ, ਚਾਚਾ ਖੁਦ ਉਹਦਾ ਦੇਖਣ ਆਇਆ ਨਹੀਂ ਹੈਗਾ। ਜਿਹੜੀ ਉਹਦੀ ਚਾਚੀ ਆ, ਉਹ ਸਾਡੀ ਰਿਸ਼ਤੇਦਾਰੀ ਚੋਂ, ਮੇਰੇ ਨਾਨਕਿਆਂ ਦੀ ਰਿਸ਼ਤੇਦਾਰੀ ਚੋਂ ਹੈਗੀ ਚਾਚੀ ਹੈ ਜਿਹੜੀ।
ਅੱਛਾ ਜੀ। ਅੱਛਾ ਜੀ। ਠੀਕ ਆ।
ਉਹਨਾਂ ਨੇ ਤਾਂ ਸਾਨੂੰ ਕਹਿਤਾ ਸੀਗਾ, ਉਹ ਤਾਂ ਕਹਿੰਦੇ ਨਾ ਅਸੀਂ ਆਏ ਆ ਵਿੱਚ ਦੇਖਣ ਚ, ਚਾਚਾ ਵੀ ਨਹੀਂ ਆਇਆ ਹੈਗਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਕੱਲਾ ਦਾਦਾ ਆਇਆ ਸੀ ਬਸ। ਹਾਂ।
ਤੇ ਮਾਤਾ ਜੀ ਸਾਰੀਆਂ ਗੱਲਾਂ ਆਪਾਂ ਕਰ ਲਈਆਂ ਕਿ ਤੁਸੀਂ ਨੇ ਕੁੜੀ ਤੇ ਪੈਸੇ ਲਾਏ, ਤੁਹਾਡਾ 30 33 ਲੱਖ ਰੁਪਇਆ ਸਾਰਾ ਵਿਆਹ ਸਮੇਤ ਲੱਗਿਆ ਹੋਇਆ।
ਹਾਂਜੀ। ਹਾਂ ਹਾਂ, ਸਾਡੇ ਕੋਲ ਹੀ ਜ਼ਮੀਨ ਦੇ ਕਾਗਜ਼ ਵੀ, ਅਸੀਂ 31 ਲੱਖ ਦਾ ਵਾਹਣ ਵੇਚਿਆ ਸੀ।
ਠੀਕ ਆ।
ਉਹ 31 ਦਾ 31 ਸਮਾਂ ਦੀ ਹਲੇ ਕੋਲੋਂ ਵੀ ਹੋਰ ਪਾਤੇ, 31 ਦਾ 31 ਲੱਖ ਇਹਨਾਂ ਤੇ ਲਾਤਾ।
31 ਲੱਖ ਰੁਪਇਆ ਜ਼ਮੀਨ ਜਿਹੜਾ ਆਪਣੇ ਵਾਹਣ ਵੇਚਿਆ ਸੀਗਾ।
ਵੇਚੀ ਸੀ, ਹਾਂ ਹਾਂਜੀ, ਉਹ ਇਹ ਤੇ ਹੀ ਲਾਤਾ ਸਾਰਾ ਸੀ।
ਅੱਛਾ ਜੀ।
ਹਾਂ, ਤਰਨਵੀਰ ਦੇ ਮੁੰਡੇ ਦਾ।
ਹੂੰ
ਚੱਲ ਅਸੀਂ ਆਪਦੇ ਦਾ ਵਿਆਹ ਕੀਤਾ, ਤਾਂ ਹਲੇ ਐਂ ਕਹਿੰਦੇ ਨੇ ਪੈਸਾ ਤੁਸੀਂ ਆਦੀ ਮੁੰਡੇ ਖਾਤਰ ਲਾਇਆ। ਅਸੀਂ ਆਦਾ ਮੁੰਡਾ ਤਾਂ ਸਾਡਾ ਇੱਥੇ ਰੁਲਦਾ ਫਿਰਦਾ, ਸਾਡਾ ਮੁੰਡੇ ਤੇ ਅਸੀਂ ਕਿੱਥੋਂ ਲਾਇਆ? ਤਾਂ ਤੇਰੇ ਤੇ ਲਾਇਆ ਪੈਸਾ।
ਹੂੰ।
ਕਹਿੰਦੀ ਤੁਸੀਂ ਤਾਂ ਆਵਦੇ ਮੁੰਡੇ ਖਾਤਰ ਲਾਇਆ ਪੈਸਾ, ਐਂ ਕਹਿ ਦਿੰਦੀ ਆ।
ਫਿਰ ਮੁੰਡੇ ਨੂੰ ਕਿ ਲੈ ਕੇ ਕਿਉਂ ਨਹੀਂ ਗਏ?
ਹਾਂ, ਫਿਰ ਮੁੰਡੇ ਨੂੰ ਲੈ ਕੇ ਜਾਂਦੀ, ਸਾਡਾ ਪੈਸਾ ਲੱਗਿਆ ਫੇਰ ਹੀ ਰਾਸ ਆਉਂਦਾ।
ਹੂੰ। ਬਿਲਕੁਲ।
ਹਾਂ।
ਤੇ ਦਰਸ਼ਕੋ, ਸਾਰੀ ਗੱਲਬਾਤ ਆਪਾਂ ਸੁਣ ਲਈ ਹੈ ਤੇ ਸਿਚੁਏਸ਼ਨ ਤੁਸੀਂ ਸਮਝ ਗਏ ਹੋਵੋਗੇ, ਇਹ ਵੀ ਸਮਝ ਗਏ ਹੋਵੋਗੇ ਕਿ ਕਿਹੜਾ ਕਿਹੜਾ ਪੱਖ ਕਿੱਧਰ ਭੁਗਤ ਰਿਹਾ ਤੇ ਕੀ ਚੱਲ ਰਿਹਾ। ਤੇ ਬਾਕੀ ਦਰਸ਼ਕੋ, ਇੱਥੇ ਇੱਕ ਹੋਰ ਗੱਲ ਕਰ ਦਈਏ ਵੀ ਬਹੁਤ ਸਾਰੇ ਹੋਰ ਪਰਿਵਾਰ ਨੇ, ਇਹ ਪਰਿਵਾਰ ਨੇ ਜਿਹੜੇ ਕਿ ਅੱਜ ਇਹ ਸੰਤਾਪ ਕਹਿ ਦਈਏ ਭੋਗ ਰਹੇ ਨੇ। ਬਾਹਰ ਦੇ ਚੱਕਰ ਦੇ ਵਿੱਚ, ਕੈਨੇਡਾ ਦੇ ਚੱਕਰ ਦੇ ਵਿੱਚ ਕਿੰਨੇ ਪਰਿਵਾਰ ਉੱਜੜ ਗਏ। ਮਤਲਬ ਇਹ ਲੜੀ ਚੱਲਦੀ ਜਾ ਰਹੀ ਹੈ ਤੇ ਅਸੀਂ ਆਸ ਕਰਦੇ ਹਾਂ ਇਸ ਵੀਡੀਓ ਦੇ ਰਾਹੀਂ, ਸਾਡਾ ਮੋਟਿਵ ਇਹ ਹੁੰਦਾ ਹੈਗਾ ਕਿ ਉਹ ਪਰਿਵਾਰਾਂ ਦੇ ਦੁੱਖ ਸੁਣੇ ਜਾਣ ਜਿਹੜੇ ਪਰਿਵਾਰ ਇਸ ਤਰ੍ਹਾਂ ਦੇ ਇੰਸੀਡੈਂਟਾਂ ਤੋਂ ਦੁਖੀ ਨੇ ਤੇ ਜਿਨ੍ਹਾਂ ਦੇ ਮਤਲਬ ਪਰਿਵਾਰ ਇਸ ਮਤਲਬ ਸੰਤਾਪ ਨੂੰ ਅੱਜ ਭੋਗ ਰਹੇ ਨੇ। ਤੇ ਅਸੀਂ ਉਮੀਦ ਕਰਦੇ ਹਾਂਗੇ ਕਿ ਇਹ ਵੀਡੀਓ ਦੇ ਰਾਹੀਂ ਚਾਰ ਹੋਰ ਲੋਕਾਂ ਨੂੰ ਕੰਨ ਹੋਣ ਇਸ ਚੀਜ਼ 'ਤੇ ਕਿ ਜਦੋਂ ਵੀ ਕੋਈ ਰਿਸ਼ਤਾ ਕਰਦੇ ਹੋ ਜਾਂ ਕਿਤੇ ਵੀ ਦੇਖੋ, ਪਤਾ ਤਾਂ ਹੁੰਦਾ ਨਹੀਂ ਹੈਗਾ। ਅੱਜ ਇਹ ਪਰਿਵਾਰ ਭੋਗ ਰਿਹਾ, ਇਹਨਾਂ ਦੇ ਇਹ ਵੀ ਪਰਿਵਾਰ ਦਾ ਇਹੀ ਕਹਿਣਾ ਵੀ ਸਾਨੂੰ ਵੀ ਨਹੀਂ ਸੀਗਾ ਪਤਾ, ਪਤਾ ਕਿਸੇ ਨੂੰ ਵੀ ਨਹੀਂ ਲੱਗਦਾ ਹੁੰਦਾ। ਪਰ ਇਸ ਪਰਿਵਾਰ ਨੂੰ ਅਸੀਂ ਵੀ ਦੇਖਿਆ ਹੈਗਾ ਤੇ ਇਹਨਾਂ ਮੁੰਡੇ ਨਾਲ ਮੈਂ ਵੀ ਕਾਫੀ ਗੱਲਬਾਤ ਕੀਤੀ ਹੈ। ਜ਼ਮੀਨ ਵੇਚੀ ਹੈ ਇਹਨਾਂ ਨੇ, 30-33 ਲੱਖ ਰੁਪਈਆ ਲਾਤਾ। ਇਹ ਇਨੋਸੈਂਟ ਪਰਿਵਾਰ ਹੈ, ਸ਼ਰੀਫ ਪਰਿਵਾਰ ਹੈ। ਉਸ ਕੁੜੀ ਦੇ ਵੱਲੋਂ, ਕੁੜੀ ਦੇ ਪਰਿਵਾਰ ਵੱਲੋਂ ਇਸ ਪਰਿਵਾਰ ਨਾਲ ਜਿਹੜਾ ਧੱਕਾ ਹੋ ਰਿਹਾ, ਆਪਾਂ ਸਾਰੇ ਦੇਖ ਰਹੇ ਹਾਂਗੇ।